ਉਹ ਯਕੀਨਨੀ ਫਿਰ ਹਰ ਸਾਲ ਜਿਹੜੇ ਬੱਚਿਆਂ ਦੀ ਪ੍ਰੋਫਿਟ ਉਹਨੂੰ ਪੰਦਰਾਂ ਵੀਹ ਲੱਖ ਰੁਪਈਆ ਉਹ ਉਹਨੂੰ ਆਉਣ ਲੱਗ ਜਾਂਦਾ।
ਹੋ ਜਾਂਦੀ ਹੋ ਜਾਂਦੀ ਹਾਂ, ਢਾਈ ਤਿੰਨ ਲੱਖ ਦਾ ਬੱਚਾ ਕੱਟਾ ਵੇਚ ਲਓ ਚਾਹੇ ਕੱਟੀ ਲੱਖ ਰੁਪਏ।
ਸਾਲਾਂ 'ਚ ਪਸ਼ੂ ਲੈ ਲਓ, ਪਸ਼ੂ ਦੀ ਇੰਨੀ ਕੁ ਕੀਮਤ ਵੱਧ ਜਾਣੀ ਆ।
ਹਾਂਜੀ
ਜਿਹੜੀ ਮੱਝ ਹੈ ਸੱਚੀ ਮੁੱਚੀ ਬਲੈਕ ਸਿਉਣਾ ਹੈ, ਠੀਕ ਹੈ, ਬਲੈਕ ਗੋਲਡ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ, ਮੱਝ ਦਾ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ। ਅੱਜ ਪਹੁੰਚੇ ਸੀਗੇ brar farm ਜੀ, ਮੌੜ ਮੰਡੀ। ਇਹ ਮੌੜ ਮੰਡੀ ਦਾ ਇੱਕ ਫਾਰਮ ਹੈ ਬਾਈ, ਤੇ ਅੱਜ ਦਿਖਾਉਣੇ ਤੁਹਾਨੂੰ ਇਹ ਮੱਝਾਂ ਦੀ ਫਾਰਮ ਹੈ। ਤਾਂ ਕਾਫੀ ਐਨੀਮਲ ਪਾਲਦੇ ਆ, ਤਾਂ ਆਉਂਦੇ ਜਾਂਦੇ ਵੀ ਰਹਿੰਦੇ ਐਨੀਮਲ ਇਹਨਾਂ ਕੋਲੇ, ਤੇ ਕਾਫੀ ਵਧੀਆ ਨਾਮ ਹੈ ਇਹਨਾਂ ਕੋਲੇ, ਤੇ ਕਾਫੀ ਚੰਗੇ ਡੰਗਰ ਹੈ। ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਮੱਝਾਂ ਬਹੁਤ ਚੰਗੀਆਂ ਹਨਾ, ਵੀਹ ਵੀਹ ਲੀਟਰ ਵਾਲੀਆਂ, ਤੇ ਬਹੁਤ ਚੰਗੀਆਂ ਹੋਰ ਝੋਟੀਆਂ ਵੀ ਹੈ। ਤਾਂ ਬਾਕੀ ਗੱਲਾਂ ਬਾਤਾਂ ਵੀ ਕਰਾਂਗੇ ਇਹਨਾਂ ਦੇ ਵੀ ਸਾਰੀ ਜਿਹੜੀ ਚਵਾਈਆਂ ਦੇ ਟਾਈਮ ਕੀ ਆ, ਕੱਖਾਂ ਦਾ ਕੀ ਆ, ਖੁਰਾਕ ਕੀ ਆ, ਠੀਕ ਹੈ, ਆਮਦਨ ਕੀ ਆ ਹਨਾ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਆਜੋ ਫਿਰ ਚੱਲਦੇ ਆ ਨਾਲ। ਤੇ ਜਿਹੜੀ ਇੱਥੋਂ ਸਟਾਰਟਿੰਗ ਹੈ, ਤੁਹਾਨੂੰ ਥੋੜਾ ਜਿਹਾ ਲੱਗੂਗਾ ਵੀ ਹਜੇ ਮੱਝਾਂ ਦੇ ਦੁੱਧ ਦੁੱਧ ਤਾਂ ਲਾਇਆ ਨਹੀਂ, ਕਿਉਂਕਿ ਇਹਨਾਂ ਨੇ ਇਹ ਤੋਂ ਪਹਿਲਾਂ ਚਵਾਈ ਹੋ ਗਈ ਸੀ ਮੱਝਾਂ ਦੀ। ਉਹ ਵੀ ਆਪਾਂ ਗੱਲ ਕਰਦੇ ਹਾਂ ਵੀ ਚਵਾਈ ਇਸ ਵੇਲੇ ਹੋਈ ਵੀ ਇਹਨਾਂ ਦੀ ਸਾਰੀਆਂ ਦੀ, ਤੇ ਉਹ ਦੇਖਦੇ ਹਾਂ ਫਿਰ ਗੱਲਬਾਤ ਕਰਾਂਗੇ ਬਾਈ ਜੀ ਨਾਲ। ਤੇ ਇੱਧਰ ਨੂੰ ਨਿਗਾਹ ਮਰਵਾ ਦੇ ਸਾਰੇ, ਇੱਧਰ ਨੂੰ ਹੋ ਜਾ ਮਾੜਾ ਜਿਹਾ। ਇਹ ਸਾਰੀਆਂ ਜਿਹੜੀਆਂ ਮੱਝਾਂ ਇਹ ਸਾਰੀਆਂ ਦੁੱਧ ਤੇ ਲੱਗੀਆਂ ਹੋਈਆਂ, ਤੇ ਬਾਕੀ ਅੰਦਰ ਵੀ ਹੁਣ ਪਾਣੀ ਪੀ ਕੇ ਇਹ ਬਾਹਰ ਆਈ ਜਾਂਦੀਆਂ ਮੱਝਾਂ। ਤੇ ਬਾਈ ਜੀ ਹੋਰ ਠੀਕ ਹੈ ਜੀ? ਹੋਰ ਬਾਈ ਠੀਕ ਹੈ? ਤੇ ਅ ਬਾਈ ਸਦਾਗਰ, ਆਪਣਾ ਇਹ brar farm ਦੇ ਨਾਂ ਤੇ ਹੈ ਹਨਾ ਆਪਣਾ, ਤੇ ਆਪਣੇ ਕੋਲੇ ਹੁਣ ਸਾਰੇ ਐਨੀਮਲ ਕਿੰਨੇ ਆ ਜੀ?
ਹਾਂਜੀ ਹਾਂਜੀ। ਸਾਰੇ ਜੇ ਮੱਝਾਂ ਮੱਝਾਂ ਕਹੀਏ ਤਾਂ ਤੀਹ ਹੈ ਜੀ, ਮੱਝਾਂ ਤੀਹ ਹੈ।
ਹਾਂ, ਮੱਝੇ ਮੱਝਾਂ ਤੀਹ ਹੈ, ਸਾਰੀਆਂ ਵੱਡੀਆਂ ਦੁੱਧ ਹੀ ਆ, ਤੇ ਪੱਕੀਆਂ ਲੱਗੀਆਂ ਵੀਆਂ ਕਿ ਬਸ ਵਪਾਰ ਵਾਸਤੇ ਵੀ ਆਉਂਦੀਆਂ ਜਾਂਦੀਆਂ?
ਹਾਂਜੀ ਹਾਂਜੀ ਹਾਂਜੀ। ਵਪਾਰ ਵਾਸਤੇ ਵੀ, ਵਪਾਰ ਨੂੰ ਵੇਚ ਵੀ ਦਿੰਦੇ ਆ ਜੇ ਕੋਈ ਅੱਜ ਤੱਕ ਕਦੇ ਮੋੜਿਆ ਨਹੀਂ।
ਅੱਛਾ, ਜੇ ਕੋਈ ਆ ਜੇ ਤਾਂ ਜਿਹੜਾ ਕੋਈ ਪਸ਼ੂ ਅਗਲੇ ਨੂੰ ਚੰਗਾ ਲੱਗਦਾ ਦੇ ਦਿੰਦੇ ਆ, ਠੀਕ ਹੈ, ਤੇ ਉਹੋ ਜਿਹਾ ਹੋਰ ਪਾ ਲੈਂਦੇ ਆ ਹਨਾ।
ਜਿਹੜਾ ਮਰਜ਼ੀ ਲੈ ਲੇ ਕੋਈ। ਹਾਂਜੀ ਹਾਂ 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 ਹਾਂ।
ਤੇ ਉਹ ਮੇਨ ਕੰਮ ਦੁੱਧ ਹੀ ਲੱਗੀਆਂ ਹੋਈਆਂ, ਠੀਕ ਹੈ,
ਮੇਨ ਦੁੱਧ ਤੇ ਹੈ ਸਾਰੀਆਂ, ਲਿਆਂਦੇ ਆਪਦੇ ਵਾਸਤੇ ਆ। ਜੇ ਕੋਈ ਆ ਗਿਆ ਤਾਂ ਕਦੇ ਕਿਸੇ ਨੂੰ ਐ ਨਹੀਂ ਕਿਹਾ ਵੀ ਆਹ ਮੈਂ ਵੇਚਣੀ ਨਹੀਂ ਹੈਗੀ, ਚਾਹੇ ਕਿੰਨਾ ਹੀ ਦੁੱਧ ਹੈ, ਕਿੰਨੀ ਸੋਹਣੀ ਹੈ, ਜਿਹੜੀ ਮੰਗ ਲਈ ਕਿਸੇ ਨੂੰ ਕੋਈ ਦੇ ਹੀ ਦਿੰਦੇ।
ਬਿਲਕੁਲ ਬਿਲਕੁਲ। ਤੇ ਬਾਕੀ ਹਾਂ ਬਾਕੀ ਦੇ ਹੀ ਦੇਣੀ ਹੈ।
ਹਾਂਜੀ ਹਾਂ
ਬਾਕੀ ਇੱਕ ਚੀਜ਼ ਹੋਰ ਵੀ ਮੈਂ ਨੋਟ ਕੀਤੀ ਹੈ ਵੀ ਆ ਕੇ ਮਿੱਤਰੋ ਤੁਹਾਨੂੰ ਇਹ ਵੀ ਦਿਖਾਉਣੇ ਆਪਾਂ, ਜਿਹੜੇ ਬਾਈ ਕੋਲੇ ਕਟਰੂ ਆ ਨਾ, ਭਾਵੇਂ ਦੀ ਕੋਈ ਕੱਟੇ ਹੀ ਆ, ਭਾਵੇਂ ਦੀ ਵੇਲਡ ਹੀ ਹੈ, ਗ੍ਰੇਡਡ ਹੈ ਕੋਈ ਵੀ, ਤੇ ਬਾਈ ਕੋਲੇ ਇੰਨੇ ਕੁ ਸ਼ਾਨਦਾਰ ਉਹਨਾਂ ਦੀ ਸਮਾਈ ਕੀਤੀ ਵੀ ਹੈ।
ਹਾਂਜੀ ਹਾਂਜੀ।
ਉਹ ਕਟਰੂ ਜੇ ਆਪਾਂ ਦੇਖਾਂਗੇ ਨਾ ਤਾਂ ਇੱਕ ਵਾਰੀ ਆਦੇ ਹੁਣ ਵੀ ਬਾਹਰ ਕੱਢਿਆ ਤੇ ਤੁਸੀਂ ਮਾਰੋ ਮਾੜੀ ਜਿਹੀ ਨਿਗਾਹ, ਤਾਂ ਇਹਨਾਂ ਨੂੰ ਦਿਖਾ ਮਾੜਾ ਜ਼ੂਮ ਕਰਕੇ। ਤੇ ਮਤਲਬ ਬਾਈ ਦੇ ਕੋਲੇ ਜਿਹੜੀ ਸਮਾਈ ਵੀ ਹੈ ਨਾਲ ਨਾਲ, ਆਪਾਂ ਕੱਲਾ ਐ ਨਹੀਂ ਹੁੰਦਾ, ਇਹ ਚੀਜ਼ਾਂ ਹੁੰਦੀਆਂ ਵੀ ਮਗਰ ਜਿਹੜੀਆਂ ਚੀਜ਼ਾਂ ਪਾਲਣੀਆਂ।
ਸਾਰੇ ਬੱਚੇ ਪੰਜ ਪੰਜ ਛੇ ਛੇ ਮਹੀਨਿਆਂ ਦੇ ਬੱਚੇ ਸਾਰੇ ਦੁੱਧ ਪੀਂਦੇ, ਸਾਰੇ ਦੁੱਧ ਚੁੰਘਦੇ, ਕੋਈ ਵੀ ਬੱਚਾ ਇਹਨਾਂ ਚੋਂ ਐ ਨਹੀਂ ਹੈਗਾ ਵੀ ਮਤਲਬ ਟਾਲਿਆ ਹੋਊ।
ਅੱਛਾ, ਸਾਰੇ ਦੁੱਧ ਪੀਂਦੇ ਆ ਜੀ। ਲਗਭਗ ਕਿੰਨਾ ਕੁ ਦੁੱਧ ਪਿਆ ਦਿੰਦੇ ਆ?
ਉਹ ਜਿੰਨਾ ਮਰਜ਼ੀ ਹੈ ਇਹਨਾਂ ਨੂੰ, ਜਿਹੇ ਜਿਹਾ
ਅੱਛਾ, ਜਿਹੇ ਜਿਹਾ ਲਾਉਣ ਤੱਕ ਚੁੰਗ ਲੈਂਦੇ ਆ, ਮੰਨ ਲਾ ਦੋ ਹਜ਼ਾਰ ਕੋਈ ਕਿਲੋ ਪੀ ਜਾਂਦਾ, ਕੋਈ ਦੋ ਕਿਲੋ ਪੀ ਜਾਂਦਾ।
ਜਿੰਨਾ। ਹਾਂ ਜੀ ਹਾਂ, ਕੋਈ ਕਿਲੋ ਪੀਣਾ। ਹਾਂ ਹਾਂ। ਉਹ ਐਵੇਂ ਗੱਪ ਮਾਰਨ ਵਾਲੀ ਗੱਲ ਨਹੀਂ ਵੀ ਐਵੇਂ ਤੁਹਾਨੂੰ ਕਹਿ ਦਈਏ ਵੀ ਇਹ ਤਾਂ ਸਾਰਾ ਦੁੱਧ ਚੁੰਘਦਾ ਹੈ, ਵੀ ਜਾਂ ਇਹ ਤਾਂ ਪੰਜ ਕਿਲੋ ਟਾਈਮ ਦਾ ਚੁੰਘਦਾ ਹੈ ਕੋਈ।
ਨਹੀਂ ਠੀਕ ਹੈ, ਸਿਹਤਾਂ ਬਹੁਤ ਤਕੜੀਆਂ। ਹਾਂ, ਨਹੀਂ ਨਹੀਂ, ਸਾਰੇ ਕਟਰੂਆਂ ਦੀ ਸਿਹਤ ਬਹੁਤ ਚੰਗੀ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ।
ਤੇ ਬਾਈ ਹੁਣ ਇਸ ਟਾਈਮ ਆਪਣੇ ਕੋਲੇ ਇਹ ਸਫ਼ਰ ਪਹਿਲਾਂ ਤਾਂ ਇਹ ਦੱਸੋ, ਸਫ਼ਰ ਕਦੋਂ ਸਟਾਰਟ ਹੋਇਆ ਆਪਣਾ, ਵੀ ਇੱਥੇ ਜਿਹੜਾ ਫਾਰਮ ਦਾ ਕੰਮ ਹੈ ਵੀ ਆਪਾਂ ਸ਼ਹਿਰ ਦੇ ਵਿੱਚ ਲਿਆਈਏ, ਕਦੋਂ ਹੋਇਆ?
ਸਭ ਇਹ ਦੋ ਹਜ਼ਾਰ ਸੱਤ ਤੋਂ ਲੈ ਕੇ ਜੀ।
ਅੱਛਾ ਅੱਛਾ
ਹਾਂ, ਦੋ ਹਜ਼ਾਰ ਛੇ ਸੱਤ ਤੋਂ ਲੈ ਕੇ ਹੈ ਫਾਰਮ ਇੱਥੇ ਆਪਾਂ ਕਰਿਆ ਵਾ।
ਅੱਛਾ ਅੱਛਾ ਦੋ ਹਜ਼ਾਰ ਵਪਾਰ ਦਾ ਸੀ।
ਪਹਿਲਾਂ ਜ਼ਿਆਦਾ ਕੰਮ ਵਪਾਰ ਦਾ ਸੀਗਾ। ਹਾਂ, ਜਿਹੜਾ ਦੁੱਧ ਦਾ ਕੰਮ ਹੈ ਇਹਨੂੰ ਕਰੇ ਨੂੰ ਸਮਝ ਲਓ ਵੀ ਚਾਰ ਚਾਰ ਸਾਲ।
ਤੁਸੀਂ ਆਪ ਹੀ ਚਲਾਇਆ ਕਿ ਨਾਲ ਫਾਦਰ ਸਾਹਿਬ ਨੇ ਚਲਾਇਆ ਸੀ ਪਹਿਲਾਂ?
ਨਹੀਂ, ਆਪ ਹੀ ਚਲਾਇਆ।
ਅੱਛਾ, ਆਪ ਹੀ ਚਲਾਇਆ।
ਹਾਂਜੀ ਹਾਂ।
ਤੇ ਪਿੰਡ ਕਿਹੜਾ ਸੀ ਆਪਣਾ?
ਪਿੰਡ ਆਪਣਾ ਤਲਵੰਡੀ ਸਾਬੋ ਕੋਲੇ ਗੁਰੂ ਸਰ ਜੀ। ਹਾਂਜੀ ਹਾਂ।
ਤਲਵੰਡੀ ਸਾਬੋ ਕੋਲੇ। ਤੇ ਫਿਰ ਜ਼ਮੀਨ ਪਿੰਡ ਹੀ ਹੈ ਕਿ ਇੱਥੇ ਹੀ ਲੈ ਲਈ ਸੀ ਆ ਕੇ?
ਜ਼ਮੀਨ ਪਿੰਡ ਹੀ ਹੈ ਜੀ। ਭਾਈ ਰਹਿੰਦੇ ਆ ਦੋਨੇ ਪਿੰਡ ਵਾਹੀ ਕਰਦੇ।
ਅੱਛਾ ਅੱਛਾ, ਉੱਥੇ ਬਾਹੀ ਕਰਦੇ ਆ ਤੇ ਤੂੰ ਫਿਰ ਇੱਥੇ ਪਸ਼ੂਆਂ ਦਾ ਕਰਨ ਲੱਗ ਗਿਆ।
ਹਾਂਜੀ ਹਾਂ। ਹਾਂ, ਨਹੀਂ ਮੈਂ ਤਾਂ ਕਿਸੇ ਹੋਰ ਚੱਕਰ 'ਚ ਆਇਆ ਸੀਗਾ, ਤਾਂ ਸ਼ੌਂਕ ਨੇ ਖਿੱਚ ਲਏ ਇੱਧਰ।
ਅੱਛਾ ਅੱਛਾ, ਇੱਧਰ ਸੌਂਕਣੇ ਖਿੱਚ ਲਿਆ।
ਹਾਂ ਹਾਂ।
ਤੇ ਹੁਣ ਲਗਭਗ ਆਪਾਂ ਮੰਨ ਲਾ ਵੀ ਤੂੰ ਤਾਂ ਫਿਰ ਘਰ ਬਾਰ ਵੀ ਇੱਥੇ ਹੀ ਪਾਲਿਆ ਉਹ ਟਾਈਮਾਂ 'ਚ, ਆਹ ਸਾਰਾ ਥਾਂ ਆਪਣਾ ਆਪਦਾ?
ਹਾਂ, ਸਾਰਾ ਇੱਥੇ ਹੀ ਹੈ। ਹਾਂਜੀ। ਨਹੀਂ, ਇਹ ਜਗ੍ਹਾ ਕਿਰਾਏ ਤੇ ਹੈ, ਉਧਰ ਜਗ੍ਹਾ ਹੋਰ ਹੈਗੀ ਆਪਣੇ ਕੋਲ।
ਅੱਛਾ, ਇਹ ਕਿਰਾਏ ਤੇ ਆ, ਉਹ ਤੋਂ ਹੋਰ ਹੈਗੀ ਜਗ੍ਹਾ।
ਹਾਂ, ਹਾਂਜੀ ਹਾਂ।
ਠੀਕ ਹੈ ਜੀ ਬਾਈ। ਤੇ ਕਿਵੇਂ ਲੱਗਿਆ ਬਾਈ ਇਹ ਕੰਮ? ਹੁਣ ਦੁੱਧ ਕਿੰਨਾ ਆਪਣੇ ਕੋਲ?
ਆਪਣੇ ਕੋਲ ਦੋ ਕੁਇੰਟਲ ਦੁੱਧ ਹੈ ਜੀ।
ਰੇਟ ਕੀ ਜਾਂਦਾ ਸ਼ਹਿਰ ਦੇ ਵਿੱਚ ਬਾਈ?
ਸੱਤਰ ਰੁਪਈਏ, ਪਝੱਤਰ ਰੁਪਈਏ ਸ਼ਹਿਰ ਦਾ ਦੁੱਧ।
ਸੱਤਰ ਪਝੱਤਰ ਰੁਪਏ ਜਾਂਦਾ।
ਹਾਂਜੀ ਹਾਂਜੀ।
ਇੱਥੇ ਇੱਥੋਂ ਲੈ ਜਾਂਦੇ ਕਰੋ।
ਹਾਂਜੀ ਹਾਂ, ਘਰੋਂ ਲੈ ਕੇ ਜਾਂਦੇ ਆਪਣੇ ਘਰੇ, ਟੀਚਰ ਕਲੋਨੀ 'ਚ ਘਰ ਹੈ ਆਪਣਾ, ਉੱਥੇ
ਠੀਕ ਹੈ ਜੀ। ਬਾਈ ਜਿਵੇਂ ਦੱਸਿਆ ਸੀਗਾ ਵੀ ਤੁਸੀਂ ਆ ਚਵਾਈ ਕਰੀ ਬੈਠੇ ਆ ਨਾ, ਤਾਂ ਇਹਦੇ ਵਿੱਚ ਆਜੋ, ਨਾਲੇ ਤੁਰਦੇ ਆਪਾਂ ਗੱਲਾਂ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਆਹ ਝੋਟੀਆਂ ਇਹਦੇ ਤੇ ਨਿਗਾਹ ਮਰਵਾ ਹਨਾ, ਠੀਕ ਹੈ।
ਹਾਂਜੀ।
ਆਹ ਝੋਟੀਆਂ ਇਹ ਸਾਰੀਆਂ ਜਿਹੜੀ ਚਵਾਈ ਹੈ, ਚਵਾਈ ਇਹ ਕਿੰਨੇ ਵਜੇ ਖਤਮ ਕਰ ਦਿੰਦੇ ਤੁਸੀਂ?
ਸਾਢੇ ਚਾਰ ਵਜੇ ਖਤਮ ਹੋ ਜਾਂਦੀ।
ਲਓ ਵੀ ਮਿੱਤਰੋ, ਜਿਹੜੀ ਚਵਾਈ ਦਾ ਟਾਈਮ ਹੈ ਨਾ ਇਹਨਾਂ ਦਾ ਇੱਕ ਵੱਖਰਾ ਸੈਰ ਕਰਕੇ ਤਿੰਨ ਵਜੇ ਸ਼ੁਰੂ ਕਰਕੇ ਚਵਾਈ ਹੈ ਜਿਹੜੀ, ਤੇ ਸਾਢੇ ਚਾਰ ਵਜੇ ਖਤਮ ਕਰ ਦਿੰਦੇ ਆ।
ਤਿੰਨ ਵਜੇ ਸ਼ੁਰੂ ਕਰਕੇ ਸਾਢੇ ਚਾਰ।
ਠੀਕ ਹੈ ਜੀ। ਤੇ ਇਹ ਮਤਲਬ ਹੁਣ ਸਾਰੀਆਂ ਚੋਈਆਂ ਵੀ ਆ ਵੀ ਆਰਡਰ ਊਡਰ ਤੁਸੀਂ ਇਹ ਜਿਵੇਂ ਨਾਲੇ ਚੋਈਆਂ ਵੀ ਆ ਤੁਸੀਂ ਦੇਖ ਸਕਦੇ ਆ, ਹਜੇ ਚਵਾਈ ਇਹਨਾਂ ਦੀ ਹੋ ਕੇ ਹਟੀ ਹੈ, ਕਹਿ ਸਕਦੇ ਆ ਵੀ ਸਾਰੀਆਂ ਵਧੀਆ। ਤੇ ਬਾਈ ਇਹਨਾਂ ਦੇ ਵਿੱਚ ਹੁਣ ਡਰਾਈ ਕਿੰਨੀਆਂ ਕੀਤੀਆਂ ਹੋਈਆਂ?
ਡਰਾਈ ਹੈਗੀ ਜੀ ਕੋਈ ਦਸ ਕੁ ਮੱਝਾਂ ਡਰਾਈ ਹੋਣੀਆਂ।
ਆ ਦਸ ਕੁ। ਤੇ ਇੱਕ ਆਹ ਆਹ ਚੀਜ਼ ਦੇਖੋ, ਦੇਖੋ ਉਹ ਵੈਸੇ ਫਲੈਰੀ ਆ ਝੋਟੀ ਦੇ, ਤੇ ਝੋਟੀ ਦੀ ਸੇਪ ਸੂਪ ਦਿਖਾ, ਤੇ ਝੋਟੀ ਕਿੰਨੀ ਜ਼ਿਆਦਾ ਸੋਹਣੀ ਝੋਟੀ ਹੈ।
ਹਾਂਜੀ। ਆਹ ਦਿਖਾ ਦੇ ਸਾਈਡ ਤੇ ਅੱਧਾ ਦੁੱਧ ਚੁੰਗਦਾ ਹਾਂਜੀ।
ਤੇ ਆਰਡਰ ਊਡਰ ਦੇਖੋ। ਤੇ ਬਾਈ ਵਾਲੇ ਆਹ ਕੱਟਾ ਦੇਖ, ਕੱਟਾ ਜਾਂਦਾ ਜਿਹੜਾ, ਇਹ ਵੀ ਦੁੱਧ ਚੁੰਗਦਾ ਹਜੇ।
ਇਹ ਦੁੱਧ ਚੋਂਦਾ ਹੈ ਜੀ। ਇਹਦੀ ਮਾਂ ਹਜੇ ਡੇਢ ਕੁ ਮਹੀਨੇ ਦੀ ਗੱਭਣ।
ਆਜੋ ਆਪਾਂ ਉਧਰ ਵੀ ਗੇੜਾ ਮਰਵਾ ਦਈਏ, ਆਪਾਂ ਸਾਰੇ ਪਸ਼ੂਆਂ ਤੇ ਗੇੜਾ ਮਰਵਾ ਦੇਣੇ। ਬਾਈ ਆਪਣੇ ਕੋਲੇ ਸਾਰਿਆਂ ਤੋਂ ਵੱਡਾ ਰਿਕਾਰਡ ਕਿੰਨਾ ਗਾ ਹੁਣ?
ਆ ਜਾਓ। ਰਿਕਾਰਡ ਵੀਹ ਤਾਂ ਆਮ ਹੀ ਰਹਿੰਦੀਆਂ ਬਾਈ, ਵੀਹ ਕਿਲੋ ਵਾਲੀਆਂ ਬਈਆਂ ਆਮ ਹੀ ਆ, ਇਹਦੇ ਵਿੱਚ ਅੱਧੀਆਂ ਮਈਆਂ ਵੀਹ ਵੀਹ ਕਿਲੋ ਦੁੱਧ ਵਾਲੀ।
ਵੀਹ ਵੀਹ ਕਿਲੋ ਵਾਲੀਆਂ। ਤੇ ਸਭ ਤੋਂ ਘੱਟ ਵਾਲੀਆਂ ਕਿੰਨੇ ਕਿਲੋ ਵਾਲੀਆਂ ਆਪਣੇ ਕੋਲ?
ਹਾਂਜੀ ਹਾਂਜੀ। ਘੱਟ ਤਾਂ ਚੌਦਾਂ ਤੋਂ ਘੱਟ ਤਾਂ ਕੋਈ ਹੋਣੀ ਨਹੀਂ।
ਅੱਛਾ, ਚੌਦਾਂ ਤੋਂ ਘੱਟ ਕੋਈ ਨਹੀਂ ਹੋਣੀ।
ਕੋਈ ਨਹੀਂ। ਹਾਂਜੀ
ਤੇ ਆਜੋ ਬਾਈ ਆਪਾਂ ਕਟਰੂ। ਲਓ ਵੀ ਮਿੱਤਰੋ, ਜਿਹੜੀ ਕਟਰੂ ਤੁਸੀਂ ਦੇਖ ਸਕਦੇ ਆ ਵੀ ਕੋਈ ਵੀ ਤੁਸੀਂ ਬੱਚਾ ਜਿਹੜਾ ਵੀ ਤੁਸੀਂ ਦੇਖ ਸਕਦੇ ਆ, ਕੋਈ ਵੀ ਦੇਖ ਲਓ ਇਹਨਾਂ ਦੇ ਵਿੱਚ ਬੱਚਾ ਨਹੀਂ। ਆਮ ਕੀ ਹੁੰਦਾ ਡੈਰੀਆਂ ਦੇ ਵਿੱਚ, ਅਗਲਾ ਕਹਿੰਦਾ ਡੈਰੀਆਂ ਦੇ ਵਿੱਚ ਬੱਚੇ ਮਾਰ ਦਿੰਦੇ ਆ ਬਾਈ, ਇਹ ਗੱਲ ਹੁੰਦੀ ਹੈ ਨਾ।
ਹਾਂਜੀ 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 ਹਾਂਜੀ
ਮੈਨੂੰ ਵੀ ਐਂ ਸੀਗਾ, ਮੈਂ ਕਿਹਾ ਵੀ ਬਾਈ ਕੋਲੇ ਦੁੱਧ ਤੇ ਲਾਏ ਹੋਣਗੇ, ਇਹਨਾਂ ਨੇ ਕਿਹੜਾ ਬੱਚੇ ਪਾਲਣੇ ਹੁੰਦੇ ਆ, ਹੁੰਦੇ ਹੀ ਆਪਾਂ ਨੂੰ ਵੀ ਹਨਾ ਵੀ ਸ਼ਹਿਰਾਂ ਦੇ ਵਿੱਚ ਹੁੰਦੇ ਹੁੰਦੇ ਆ।
ਹਾਂਜੀ ਹਾਂਜੀ। ਆਹ ਦੇਖੋ ਇਹਦੇ ਕਿੰਨੇ ਟੈਸਟ ਸਾਰੇ ਐਚ ਐਲ ਡੀ ਸੀਮਨ ਦੇ ਆ, ਕੋਈ ਇਹ ਨਹੀਂ ਹੈਗਾ ਵੀ ਹਾਂ ਵੀ ਹਾਂਜੀ ਹਾਂ।
ਓਕੇ, ਕਿੰਨੇ ਸਾਫ਼ ਕੱਟੇ ਆ ਬਾਈ। ਤੇ ਬਾਕੀ ਬਾਈ ਮੈਂ ਇੱਕ ਖੁਸ਼ ਆਇਆ ਹੋਇਆ ਨਾ ਤੜਕੇ ਆ ਕੇ, ਮੈਂ ਦੇਖਿਆ ਵੀ ਦੋ ਤਿੰਨ ਗ੍ਰੇਡਡ ਆ ਬੱਲੇ, ਉਹ ਵੀ ਪਾੜੜੇ ਹੋਏ ਫਿਰਦੇ ਆ ਵੀ ਝੋਟੇ ਬੰਨ੍ਹਣ ਨੂੰ ਤਿਆਰ ਆ।
ਹਾਂਜੀ ਹਾਂਜੀ
ਫਿਰ ਉਹ ਪਤਾ ਲੱਗਿਆ ਵੀ ਯਾਰ ਬਾਕੀ ਜਿਹੜਾ ਸ਼ੌਂਕ ਨਾਲ ਕੰਮ ਹੁੰਦਾ ਨਾ, ਇਹ ਜਿਹੜਾ ਬੱਚਾ ਇਹ ਵੀ ਸ਼ੌਂਕ ਨਾਲ ਪਲਦਾ, ਵੀ ਜੇ ਆਪਾਂ ਨੂੰ ਦਿਲੋਂ ਪਿਆਰ ਆਉਂਦਾ ਹੋਵੇ, ਭਾਵੇਂ ਕੋਈ ਗ੍ਰੇਡਡ ਹੀ ਹੋਵੇ ਹਨਾ, ਆਪਾਂ ਕਹਿੰਦੇ ਨਹੀਂ ਯਾਰ ਦਿਲੋਂ ਉਹ ਦੇਖ ਬੱਚਾ ਇੱਕ ਜਿਹੜਾ ਫੇਰ ਆਉਂਦਾ ਹਨਾ।
ਹਾਂਜੀ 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 ਹਾਂਜੀ।
ਤੇ ਜੇ ਹੁਣ ਸਿਹਤ ਤਾਂ ਬਾਕੀ ਬਾਈ ਖੁਰਾਕ ਫਿਰ ਇਹਨਾਂ ਨੂੰ ਕਿਹੜੀ ਚੱਲਦੀ ਹੁਣ ਬੱਚਿਆਂ ਨੂੰ?
ਖੁਰਾਕ ਜਿਹੜੀ ਮੱਝਾਂ ਨੂੰ ਪੈਂਦੀ ਹੈ ਜੀ, ਉਹੀ ਪੈਂਦੀ ਹੈ।
ਉਹੀ ਪੈਂਦੀ ਹੈ।
ਹਾਂਜੀ ਹਾਂਜੀ।
ਤੇ ਆ ਕੱਟੀ ਆ ਗਈ, ਇਹ ਕੱਟੀ ਆ, ਬਹੁਤ ਸੋਹਣੀ ਤਿਆਰ ਹੋਈ ਜਾਂਦੀ ਹੈ।
ਹਾਂ, ਇਹ ਕੱਟੀ ਹੈ। ਹਾਂਜੀ, ਇਹ ਪੰਜ ਛੇ ਮਹੀਨਿਆਂ ਦੀ ਕੱਟੀ ਹੈ।
ਇਹ ਵੀ ਪੰਜ ਛੇ ਮਹੀਨਿਆਂ ਦੀ ਕੱਟੀ ਹੈ। ਲਓ ਜੀ, ਅਠਾਰਾਂ ਕਿਲੋ ਦੁੱਧ ਹੈ।
ਹਾਂ, ਇਹਦੀ ਮਾਂ ਥੱਲੇ ਅਠਾਰਾਂ ਕਿਲੋ ਦੁੱਧ ਹੈ। ਹਾਂਜੀ
ਤਾਂ ਕਰੋ ਚੈੱਕ ਲੈ, ਕੋਈ ਸਿਹਤ ਮਤਲਬ ਬੱਚਿਆਂ ਦੀ ਮਾੜੀ ਨਹੀਂ। ਤੇ ਤੁਸੀਂ ਇਹਦੀ ਸਿਹਤ ਤੁਸੀਂ ਦੇਖ ਸਕਦੇ ਆ। ਲਓ ਵੀ ਮਿੱਤਰੋ, ਕੱਟਿਆਂ ਦੇ ਸ- ਕਟਰੂਆਂ ਤੇ ਤੁਹਾਨੂੰ ਝਾਤੀ ਮਰਵਾਤੀ। ਤੇ ਹੁਣ ਬਾਈ ਦੇ ਨਾਲ ਹੋਰ ਵੀ ਆਪਾਂ ਕੰਮ ਦੀਆਂ ਗੱਲਾਂ ਕਰਦੇ ਹਾਂ ਅੱਜ, ਜਿਹੜੀਆਂ ਸਿੱਖਣ ਨੂੰ ਮਿਲਦੀਆਂ। ਤੇ ਬਾਈ ਜੀ, ਫਿਰ ਜਿਹੜਾ ਕੱਖਾਂ ਦਾ ਸਮਾਂ ਗਾ ਵੀ ਜਿਹੜਾ ਆਪਾਂ ਕੱਖ ਪਾਉਣੇ ਆ, ਇਹਦਾ ਕੀ ਸਮਾਂ?
ਹਾਂਜੀ ਹਾਂਜੀ। ਦੋ ਟਾਈਮ ਹੀ ਪਾਉਣੇ ਆ ਬਾਈ, ਜਿਹੜੀ ਸ਼ਾਮ ਨੂੰ ਸੰਨੀ ਪਾਉਣੇ ਆ, ਮੰਨ ਲਓ ਦੋ ਵਜੇ ਲੇਬਰ ਉੱਠ ਖੜਦੀ ਹੈ, ਤਿੰਨ ਬੰਦੇ ਆਪਣੇ ਕੋਲ, ਤੇ ਦੋ ਵਜੇ ਇਹਨਾਂ ਨੇ ਉੱਠ ਕੇ ਮੰਨ ਲਓ ਪਹਿਲਾਂ ਗੋਹਾ ਸਿੱਟ ਦੇਣਾ ਤੇ ਨਾਲ ਦੀ ਨਾਲ ਇਹਨਾਂ ਨੇ ਸੰਨੀ ਪਾ ਦੇਣੀ ਹੈ ਤੇ ਨਾਲ ਦੀ ਨਾਲ ਹੀ ਚਵਾਈ ਹੋ ਜਾਣੀ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ।
ਜਿਹੜੀਆਂ ਹੁਣ ਬਾਹਰ ਨਿਕਲੀਆਂ ਪਾਣੀ ਪੀ ਕੇ, ਪਾਣੀ ਪੀ ਕੇ ਤੇ ਮਤਲਬ ਨਾਲ ਦੀ ਨਾਲ ਸਾਰਾ ਹਰਾ ਪਾਵਾਂਗੇ ਇਹਨਾਂ ਨੂੰ ਪਚੱਤਰ ਕਿਲੋ ਸਾਰੇ ਪਸ਼ੂਆਂ ਨੂੰ।
ਆਲਮ ਨੇੜੇ ਰਹੀ ਨਾਲ ਤਾਂ ਬਾਜ ਆਈ ਹੋਈ ਸਾਨੂੰ। ਹਾਂਜੀ ਹਾਂਜੀ। ਆ ਵੀ ਊਂ ਨਾਲੇ ਚੋਈ ਵੀ ਹੈ, ਆਰਡਰ ਕਿੰਨਾ ਸੋਹਣਾ ਗਾ।
ਹਾਂਜੀ ਹਾਂ, ਹਾਂਜੀ ਹਾਂ।
ਇਹ ਕਿੰਨਾ ਦੁੱਧ ਦੁੱਧ ਸੀਗਾ ਸੱਜਰ ਦਾ?
ਇਹ ਵੀਹ ਕਿਲੋ ਦੁੱਧ ਦੇ ਦਿੰਦੀ ਹੈ ਜੀ ਤਾਜੀ।
ਅੱਛਾ, ਵੀਹ ਕਿਲੋ ਦੁੱਧ ਦੇ।
ਹਾਂਜੀ ਹਾਂ, ਦੂਜਾ ਸੂਆ ਐਤਕੀ।
ਉਹ ਬਸ ਪੁੱਤ ਬਸ। ਅੱਛਾ, ਦੂਜਾ ਸੂਆ ਇਹਦਾ ਬਾਈ, ਝੋਟੀ ਦਾ।
ਹਾਂ, ਹੁਣ ਵੀ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੋਊਗਾ, ਚਾਰ ਮਹੀਨਿਆਂ ਦੀ ਗੱਭਣ ਹੈ।
ਚਾਰ ਮਹੀਨਿਆਂ ਦੀ ਗੱਭਣ ਹੈ।
ਪੰਦਰਾਂ ਕਿਲੋ।
ਪੰਦਰਾਂ ਹੋਊਗਾ, ਠੀਕ ਹੈ, ਪੰਦਰਾਂ ਕਿਲੋ ਹੋਊਗਾ।
ਹਾਂ
ਬਹੁਤ ਸ਼ਾਨਦਾਰ ਝੋਟੀ ਹੈ ਬਾਈ।
ਹਾਂਜੀ ਹਾਂ, ਇਹਦੇ ਥੱਲੇ ਅਠਾਰਾਂ ਕਿਲੋ ਆ ਜੀ ਹੁਣ।
ਤੇ ਬ- ਅੱਛਾ, ਇਹ ਇਹਦੇ ਥੱਲੇ ਅਠਾਰਾਂ ਕਿਲੋ।
ਇਹਦੇ ਅਠਾਰਾਂ ਕਿਲੋ। ਹਾਂਜੀ ਹਾਂ, ਬਸ ਇਹ ਥੋੜਾ ਜਿਹਾ ਬੱਚਾ ਮਰ ਗਿਆ ਜੀ, ਥੋੜਾ ਜਿਹਾ ਵੱਧ ਝਟਕਾ ਮੰਨ ਗਈ, ਐਤਕੀ ਲੈ ਕੇ ਆਈ ਸੀ ਆਪਾਂ।
ਇਹ ਥੋੜੀ ਜਿਹੀ ਕਮਜ਼ੋਰ ਹੋਈ ਖੜੀ ਹੈ ਨਾ ਪਹਿਵੇਂ ਸੂਏ 'ਚ। ਅੱਛਾ, ਵੱਧ ਮੰਨ ਗਈ, ਖਾਦੀ ਖੁੱਦੀ ਘੱਟ ਹੁੰਦੀ। ਹਾਂ, ਨਵੇਂ ਥਾਂ ਤੇ ਆ ਜਾਂਦਾ, ਹੋ ਜਾਂਦਾ ਕਈ ਵਾਰ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ ਜੀ ਬਾਈ। ਤੇ ਇਧਰਲੇ ਪਾਸੇ ਆਪਣੀ ਅੰਦਰ ਵਾਲੀ ਸਾਰੀਆਂ ਖੁਰਲੀਆਂ ਹਿਸਾਬ ਨਾਲ ਨੀਵੀਆਂ ਬਣਾਈਆਂ ਹੋਈਆਂ ਹੁੰਦੀਆਂ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਨੀਵੀਆਂ ਖੁਰਲੀਆਂ ਦਾ ਕੋਈ ਫਾਇਦਾ ਲੱਗਿਆ ਆਪਣਾ?
ਨਾ ਬਸ ਫਾਇਦਾ ਤਾਂ ਇਹੀ ਹੈ ਜੀ ਵੀ ਆਹ ਮਿੱਟੀ ਕਰਕੇ ਹੋ ਜਾਂਦੀਆਂ, ਠੀਕ ਹੈ, ਪਹਿਲਾਂ ਉੱਚੀਆਂ ਹਾਂ ਰੇਤਾ, ਹਾਂ ਥਾਂ ਗਿੱਲਾ ਗੁੱਲਾ ਹੋਣ ਨਹੀਂ ਦਿੰਦੇ ਹੈਗੇ।
ਅੱਛਾ, ਰੇਤਾ ਰੂਤਾ ਵੱਧ ਸਿੱਟੀ ਜਾਂਦੇ ਆਪਾਂ। ਓਕੇ, ਬਹੁਤ ਸੋਹਣਾ।
ਹਾਂ, ਇੱਧਰ ਵੀ ਆ ਕੇ ਬੱਚੇ ਦਿਖਾ।
ਲੈ ਵੀ ਮਿੱਤਰ, ਇੱਧਰ ਵੀ ਆ ਦੇ ਮਰਵਾ ਦੇ, ਆ ਦੇ ਇੱਧਰ ਬੱਚੇ ਆ ਦਿਖਾ ਦੇ ਸਾਰੇ। ਤੇ ਜਿਵੇਂ ਮੰਨ ਲਾ ਕੋਈ ਬੱਲਾ ਬੈਠਾਗਾ ਆ ਦੇ, ਠੀਕ ਹੈ। ਤੇ ਆਹ ਕਟਰੂ ਦੇਖੋ ਜਿਹੜੇ ਮੋਹਰਾ ਦੇ ਆ ਵੀ ਕੱਟੀ ਹੈ।
ਹਾਂ, ਇਹ ਮਿੱਲੀ ਮਾਂ ਥੱਲੇ ਤੇਈ ਚੌਵੀ ਕਿਲੋ ਦੁੱਧ ਹੈ ਜੀ, ਆਪਣੇ ਕੋਲ ਤਾਂ ਵੀਹ ਇੱਕੀ ਕਿਲੋ ਦੁੱਧ ਹੈ, ਮਾਲਕ ਕੋਲੇ ਤੇਈ ਚੌਵੀ ਦਾ ਰਿਕਾਰਡ ਸੀਗਾ ਹਾਂ।
ਦੇਖੋ ਵੀ ਮਿੱਤਰ ਬਾਈ ਜੀ, ਸਿਹਤ ਦੀ ਗੱਲ ਹੈ ਵੀ ਇਹ ਹਕੀਕਤ ਆ ਬਾਈ, ਹਰ ਇੱਕ ਬੰਦਾ ਕੋਈ ਵੀ ਮੰਨਦਾ ਨਹੀਂ ਹੁੰਦਾ ਇਹ ਚੀਜ਼, ਹਨਾ।
ਹਾਂਜੀ
ਮੈਂ ਤੁਹਾਨੂੰ ਕਰਕੇ ਵੀ ਇਹ ਚੀਜ਼ ਆਖੀ ਤੋਂ ਇਕੱਠੇ ਹੋਏ ਵੀ ਯਾਰ ਨਾਲੇ ਅਸੀਂ ਮੁੱਲ ਵਾਲੀਆਂ ਵੀੜਾਂ ਪਾਉਣੇ ਆ ਵੀ ਸਾਡੇ ਵੀ ਬੱਚੇ ਇਹਨਾਂ ਤੋਂ ਕਮਜ਼ੋਰ ਹੈ, ਕੱਦ ਪਾਉਂਦੀ ਉਮਰ ਦੇ ਹਿਸਾਬ ਨਾਲ ਬਰੋਬਰ ਹੋ ਜੇ, ਠੀਕ ਹੈ, ਕੱਦ ਜਿਹੜੀ ਹੋਣਗੇ, ਪਰ ਉਹ ਸਿਹਤ ਤੇ ਜਿਹੜਾ ਤੇਰਾ ਬੱਚਾ ਜਿਵੇਂ ਗੋਲ ਹੋਇਆ ਵੇ ਹਨਾ, ਤਾਂ ਜਾਣੀ ਕਿ ਵੀ ਉਹ ਗੋਲ ਹਜੇ ਘੱਟ ਹੈ ਤੇ ਹਜੇ ਆਏ ਆ ਵੀ ਉਹਨਾਂ ਦੇ ਵਜਨ ਪਾਉਣਾ ਹੈ।
ਹਾਂਜੀ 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 ਹਾਂ ਹਾਂਜੀ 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 ਹਾਂ। ਆਹ ਦੇਖੋ, ਆਪਾਂ ਉਹ ਕੱਟੀ ਲੈ ਕੇ ਆਏ ਹੁਣ, ਉਹ ਮੱਝ ਦੀ ਮਾਂ ਲੈ ਕੇ ਆਏ ਆ। ਉਹਦੀ ਜੇ ਤੁਸੀਂ ਕੁਆਲਿਟੀ ਦੇਖ ਲਓ ਤਾਂ ਪੂਰੀ ਵਧੀਆ, ਪਰ ਮਾਲਕ ਨੇ ਸਾਂਭੀ ਨਹੀਂ ਹੈਗੀ।
ਅੱਛਾ, ਸਾਹਮਣੇ ਨਿੱਕੀ ਜਿਹੀ ਕੱਟੀ ਇਹਦੇ।
ਹਾਂ ਦੇਖੋ, ਉਹ ਐਂ ਲੱਗਦੀ ਹੈ ਵੀ ਕਿਸੇ ਤੇ ਜੇ ਉਹਦੇ ਤੁਸੀਂ ਥਣ ਦੇਖ ਲਓ, ਦੂਰੀ ਦੇਖ ਲਓ ਨੇੜੇ ਹੋ ਤੇ ਤੁਸੀਂ ਆ ਵਾਕਈ ਕਹੋਗੇ ਕਮਾਲ ਆ।
ਹਾਂਜੀ
ਜੋ ਮੈਂ ਤੁਹਾਨੂੰ ਦਿਖਾਵਾਂ ਵੀ ਇਹ ਜੇ ਸਾਂਭਦਾ ਬੰਦਾ ਤਾਂ ਬਹੁਤ ਕੁਛ ਹੈ, ਜਿਹੜੇ ਨਹੀਂ ਸਾਂਭਦੇ ਹੈਗੇ।
ਹਾਂ ਬਾਈ, ਬਾਈ ਜਿਹਨੇ ਕੰਮ ਨਹੀਂ ਕਰਨਾ ਕੁਛ ਨਹੀਂ ਉਹਦੇ ਵਾਸਤੇ
ਹੁਣ ਦੇਖੋ ਨੀ, ਦੇਖੋ ਦੇਖੋ ਨਸਲ ਕਿੰਨੀ ਘੈਂਟ ਹੈ ਇਹਦੀ, ਤੇ ਬੰਦੇ ਨੇ ਸਾਂਭੀ ਹੈ ਨਹੀਂ, ਸਾਂਭ ਸਾਂਭ ਕੀ ਇਹਦੇ ਮਤਲਬ ਜ਼ੀਰੋ ਕਰਤੀ ਮਿੱਟੀ ਦੀ ਵੀ।
ਬਾਈ। ਸਹੀ ਗੱਲ ਆ ਹਨਾ। ਲੈ ਹੈ ਦੇਖ ਹਾਂ
ਹੁਣ ਵੀ ਇਹਦੇ ਘੱਟੋ ਘੱਟ ਛੇ ਛੇ ਉਂਗਲਾਂ ਦੇ ਮਤਲਬ ਦੂਰ ਥਣ ਲੱਗੇ ਹੋਏ ਚਾਰੇ ਪਾਸੇ, ਜੇ ਆਪਾਂ ਗੈਪ ਕਹੀਏ।
ਹੋ ਜੂ ਤਗੜੀ ਹੁਣ ਤੇਰੇ ਕੋਲ। ਕਿੰਨੇ ਦਿਨ ਹੋ ਗਏ? ਬਿਲਕੁਲ ਬਿਲਕੁਲ।
ਆਹ ਬੱਚਾ ਇਹ ਵੀ ਦੁੱਧ ਚੁੰਗਦਾ, ਇਹਦੀ ਮਾਂ ਤਿੰਨ ਕੁ ਮਹੀਨਿਆਂ ਦੀ ਗੱਭਣ, ਸੱਤ ਅੱਠ ਮਹੀਨਿਆਂ ਦਾ ਬੱਚਾ।
ਤੇ ਬਾਈ ਜੀ ਆਪਾਂ ਹੁਣ ਇੱਕ ਐਸਟੀਮੇਟ ਜਿਵੇਂ ਹੁਣ ਆਪਣੇ ਸਾਰੇ ਭਰਾ ਪੁੱਛਦੇ ਹੁੰਦੇ ਆ ਹਨਾ, ਆਹ ਨੇੜੇ ਰਹੀ ਨਾਲੇ ਆਵਾਜ਼ ਵਧੀਆ ਆਊਗਾ।
ਹਾਂਜੀ ਹਾਂਜੀ ਹਾਂਜੀ,
ਸਾਡੇ ਕੋਲੇ ਅੱਜ ਮੈਕ ਹੈ ਨਹੀਂ, ਮੈਕ ਸਾਡੇ ਹੋ ਗਏ ਖਰਾਬ, ਉਹਨਾਂ ਸੂੰ ਸੂੰ ਦੀ ਉਹਦੀ ਆਵਾਜ਼ ਨਹੀਂ ਤਾਂ ਫਿਰ ਭਾਵੇਂ ਪੰਜਾਹ ਫੁੱਟ ਦੂਰ ਹੋ ਜਾਈਏ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਇਧਰੋਂ ਪੁੱਛਣਾ ਮਾਰ
ਤਾਂ ਇਹਦੇ ਵਿੱਚ ਬਾਈ ਆ ਆਲਮ ਦੀ ਭਾਜੋ, ਆਪਾਂ ਬਾਹਰ ਹੀ ਆ ਜਾਓ ਇੱਕ ਵਾਰੀ ਤਾਂ ਕੱਢਦੇ ਹਾਂ ਉੱਧਰ।
ਬਾਹਰ ਆ ਜਾਓ। ਹਾਂਜੀ, ਇਹ ਬੱਚੇ ਸਾਹਮਣੇ ਵਾਲੇ ਇਹ ਦਿਖਾ ਦਿਓ ਦੋਨੇ।
ਬਾਕੀ ਇੱਧਰ ਦੇਖੋ।
ਉਹ ਉਹ ਕੋਹੇਨੂਰ ਦਾ ਜੀ, ਇਹ ਨਵਾਬ।
ਅੱਛਾ ਹਾਂ, ਇਹ ਇਹ ਦੇਖੋ, ਇਹਦੀ ਬੇਲ ਬੂਲ ਬਹੁਤ ਜ਼ਿਆਦਾ।
ਉਹ ਕੋਹੇਨੂਰ ਦਾ ਬੱਚਾ ਆ ਗਿਆ, ਇਹ ਨਵਾਬ ਦਾ ਜੀ।
ਦੇਖੋ, ਇਹ ਵੀ ਬੱਚੇ ਬਹੁਤ ਸੋਹਣੇ ਬਣੇ ਜਾਂਦੇ। ਇਹ ਕੱਟੇ ਆ ਦੋਨੇ।
ਹਾਂਜੀ, ਤਕਰੀਬਨ ਸਾਲ ਸਾਲ ਦੇ ਆ ਦੋਨੇ ਇਹ।
ਹਾਂ ਬਿਲਕੁਲ।
ਹਾਂ, ਇਹ ਦੁੱਧੋਂ ਮਤਲਬ ਡਰਾਈ ਹੋਏ ਵੇ ਆ, ਇਹ ਦੁੱਧੋਂ ਛੱਡੇ ਹੋਏ ਆ, ਹੁਣ ਚੁੰਗਦੇ ਨਹੀਂ ਹੈਗੇ ਦੋਨੇ।
ਅੱਛਾ, ਇਹ ਬਸ ਵੀ ਛੱਡੇ ਵੇ ਬਸ ਬਾਈ।
ਹਾਂ ਹਾਂਜੀ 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 ਹਾਂਜੀ।
ਕੱਦ ਕਾਠ ਇਹਨਾਂ ਦੇ ਬਹੁਤ ਬਣਨੇ ਬਾਈ, ਨੱਥਾਂ ਮਾਰਤੀਆਂ। ਤੇ ਇਧਰੋਂ ਕਲੀਅਰ ਆਉਂਦੀ ਯਾਰ ਵੀਡੀਓ?
ਉਹਨਾਂ ਦੀ ਬੈਕ ਦਿਖਾ ਦਿਓ ਉਹਨਾਂ ਬੱਚਿਆਂ ਦੀ।
ਦੇਖੋ, ਬਾਕੀ ਬਹੁਤ ਜ਼ਿਆਦਾ ਸੋਹਣੇ ਆ ਬਾਈ। ਕਹਿੰਦੇ ਸੋਹਣੇ ਇਹ ਚੀਜ਼ਾਂ ਨਾ ਜਿਹੜੇ ਫਾਲਤੂ ਇਹ ਖਰਚੇ ਆਪਾਂ ਕਹਿੰਦੇ ਨੇ, ਆਮ ਫਾਰਮ ਨਹੀਂ ਕਰਦਾ ਵੀਰੇ। ਕੱਟਾ ਦੋ ਤਿੰਨ ਸੌ ਰੁਪਿਆ ਖਾ ਜਾਂਦਾ ਵਧੀਆ, ਪਹਿਲਾਂ ਦੁੱਧ ਪੀਂਦਾ ਤਿੰਨ ਸੌ ਦਾ, ਠੀਕ ਹੈ। ਫੀਡ ਤਾਂ ਵੱਖਰੀ ਹੈ। ਤੇ ਆਮ ਕੱਟੇ ਕੁੱਟੇ ਪਾਲਣੇ ਜਿਵੇਂ ਆਪਾਂ ਕਹਿੰਦੇ ਨੇ ਵੀ ਖਾਲਾ ਜੀ ਦਾ ਬਾੜਾ ਨਹੀਂ, ਠੀਕ ਹੈ, ਜਿਹੜੇ ਕੱਟੇ ਆ।
ਇਹ ਦੋਨੇ ਪਲੂਣ ਕੱਟੀਆਂ ਆ, ਦੂਜੇ ਸੂਏ ਵਾਸਤੇ ਡਰਾਈ।
ਅੱਛਾ, ਇਹ ਇਹ ਸਾਰੀਆਂ ਛੱਡੀਆਂ ਹੋਈਆਂ ਡਰਾਈ?
ਆਹ ਦੋਨੇ ਪਲੂਣ ਹੈ ਜੀ, ਇਹ ਵੀ ਪਲੂਣ ਹੈ ਪਰਲੀ, ਇਹ ਡਰਾਈ ਹੈ ਦੂਜੇ ਸੂਏ ਵਾਸਤੇ।
ਅੱਛਾ, ਓਕੇ, ਹਾਂ, ਓਕੇ ਓਕੇ,
ਇਹ ਹੁਣ ਨਾ ਹਾਜ਼ਰ ਹੈ ਦੂਜੇ ਸੂਏ ਵਾਸਤੇ। ਇਹ ਦੋਨੇ ਝੋਟੀਆਂ ਪਹਿਲਣਾ ਆਪਾਂ ਚੋਈਆਂ ਹੋਈਆਂ, ਦੁਬਾਰੇ ਹੁਣ ਦੂਜੇ ਸੂਏ ਵਾਸਤੇ ਤਿਆਰ। ਹਾਂ, ਇਹ ਦੂਜੇ ਸੂਏ ਵਾਸਤੇ ਹੁਣ ਜਮਾਂ ਦਿਨ ਰਹਿੰਦੇ ਆ, ਉਹਨਾਂ ਦਾ ਟਾਈਮ ਰਹਿੰਦਾ।
ਤਿਆਰ ਆ, ਠੀਕ ਹੈ ਜੀ। ਅੱਛਾ, ਇਹਨਾਂ ਦਾ ਪਲੂਨਾ ਦਾ ਕੀ ਰਿਕਾਰਡ ਸੀਗਾ?
ਚੌਦਾਂ ਚੌਦਾਂ ਕਿਲੋ ਦਿੱਤਾ ਜੀ ਪਲੂਣਾ।
ਆ ਚੌਦਾਂ ਕਿਲੋ। ਤੇ ਇਹ ਇਹਦਾ ਦੁੱਧ ਚੌਦਾਂ, ਦਰਮਿਆਨੀ ਜੀ ਮੱਝ ਹੈ ਨਾ, ਜਮਾਂ ਖਾਂਦੀ ਘੱਟ ਹੋਊ।
ਹਾਂਜੀ, ਇਹਦਾ ਵੀ ਚੌਦਾਂ ਕਿਲੋ ਰਿਹਾ। ਦਰਮਿਆਨੀ ਜੀ ਮੈਂ। ਹਾਂਜੀ ਹਾਂ, ਨਾ ਖਾਂਦੀ ਵੀ ਠੀਕ ਹੀ ਹੈ ਜੀ, ਕੋਈ ਵਾਲਾ ਨਹੀਂ ਹੈ।
ਓਕੇ, ਤੇ
ਹਾਂ, ਲੰਮਾ ਦੁੱਧ ਬਹੁਤ ਦਿੱਤਾ ਇਹਨੇ, ਮਤਲਬ ਅੱਠ ਮਹੀਨਿਆਂ ਦੇ ਗੱਭਣ ਤੱਕ ਦੁੱਧ ਦਿੱਤਾ।
ਅੱਛਾ ਜੀ, ਠੀਕ ਹੈ ਜੀ।
ਇਹ ਮੈਂ ਇਹਨੇ ਵੀਹ ਕਿਲੋ ਦੁੱਧ ਦਿੱਤਾ ਆਪਣੇ ਕੋਲੇ। ਇਹ ਹੁਣ ਮੰਨ ਲਓ ਵੀ ਛੱਬੀ ਤਰੀਕ ਨੂੰ ਦੋ ਮਹੀਨੇ ਰਹਿ ਜਾਣਗੇ।
ਅੱਛਾ, ਇਹਦੇ ਵਿੱਚ
ਹਾਂ, ਬਸ ਹੁਣ ਸਾਫ਼ ਕਰ ਰਹੇ ਆ, ਇੱਕ ਅੱਧੇ ਦਿਨ ਛੱਡ ਦਾਂਗੇ।
ਵੀ ਛੱਡ ਦੋਗੇ, ਠੀਕ ਹੈ ਜੀ।
ਹਾਂਜੀ ਹਾਂ
ਤੇ ਹੁਣ ਆਜੋ ਆਪਾਂ ਦੋ ਚਾਰ ਕਰਦੇ ਹਾਂ ਫਾਰਮ ਦੀਆਂ ਮੇਨ ਗੱਲਾਂ ਬਾਈ, ਹਨਾ, ਵੀ ਤੁਹਾਨੂੰ ਜਿਹੜੀ ਗੱਲ ਆ ਜਾ ਮੈਂ ਇੱਧਰਲੇ ਪਾਸੇ ਹੀ ਆ ਜਾ, ਉਧਰਲੇ ਪਾਸੇ ਨਾਲੇ ਕਲੀਅਰ ਹੋਊਗੀ।
ਹਾਂ
ਤੇ ਹੁਣ ਅੱਜ ਬਾਈ ਆਪਾਂ ਕਰਦੇ ਹਾਂ, ਖੜ ਕੇ ਗੱਲਾਂ ਕਰਦੇ ਹਾਂ, ਹਨਾ, ਤੇ ਸਾਰੇ ਭਰਾ ਤੇ ਇੱਧਰਲੇ ਪਾਸੇ ਆ ਜਾ ਤੂੰ ਬੰਦੀ, ਹਨਾ।
ਹਾਂਜੀ
ਤੇ ਬਾਈ ਜੇ ਆਪਾਂ ਗੱਲ ਕਰੀਏ ਮੇਨ, ਹਨਾ, ਵੀ ਜਿਹੜਾ ਫਾਰਮ ਦੇ ਵਿੱਚ ਸਭ ਤੋਂ ਵੱਧ ਤੈਨੂੰ ਕੋਈ ਕਿਹੜੀ ਚੀਜ਼ ਦੀ ਤੁਹਾਨੂੰ ਘਾਟ ਲੱਗੀ, ਵੀ ਕੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਉਹਨੂੰ ਹੈਂਡਲ ਕਿਵੇਂ ਕੀਤਾ, ਕੋਈ ਸਮੱਸਿਆ ਕਿਵੇਂ ਆਈਆਂ, ਕੋਈ ਮਤਲਬ ਜਿਵੇਂ ਨਵਾਂ ਫਾਰਮ ਵੀ ਪਾਉਂਦਾ ਉਹ ਵੀ ਭਰਾ ਸੁਣ ਸਕਦਾ, ਹਨਾ।
ਹਾਂਜੀ। ਸਮੱਸਿਆ ਤਾਂ ਬਹੁਤ ਆਈਆਂ, ਸਮੱਸਿਆ ਤਾਂ ਹੁਣ ਬਹੁਤ ਆਈਆਂ ਜੀ।
ਹਾਂਜੀ
ਪਹਿਲਾਂ ਦੂਜਾ ਫਰਸ਼ ਹੁੰਦਾ ਸੀ ਪੈਮੀ ਇੱਟ ਦਾ, ਉਦੋਂ ਐਂ ਲੱਗਿਆ ਵੀ ਖੜਮੀ ਇੱਟ ਦਾ ਲਾ ਲਓ, ਉਹਦੇ ਨਾਲ ਠੀਕ ਰਹੂਗਾ।
ਹਾਂਜੀ। ਅੱਛਾ, ਹਾਂ,
ਠੀਕ, ਫਿਰ ਬਜਰੀ ਦਾ ਕਿਹਾ, ਉਹ ਲੋਕਾਂ ਮੰਨ ਲਾ ਕਿ ਬਜਰੀ ਦਾ ਵੀ ਲਾ ਲਿਆ, ਉਹਦੇ 'ਚ ਵੀ ਐਂ ਲੱਗਿਆ ਵੀ ਵੀ ਲੋਕ ਜਿਵੇਂ ਕਹਿੰਦੇ ਸੀਗੇ ਵੀ ਉਹ ਹਾਂ ਉਵੇਂ ਕਰੀ ਗਏ, ਤੇ ਪਰ ਕੱਚੇ ਵਰਗਾ ਨਜ਼ਾਰਾ ਨਹੀਂ।
ਓਕੇ। ਆਓ ਵੀ ਉਵੇਂ ਕਰੀ ਗਏ ਆਪਾਂ। ਉਹ ਫਿਰ ਤੁਸੀਂ ਆਪਦੇ ਹਿਸਾਬ ਨਾਲ ਹੀ ਚੱਲੇ।
ਹਾਂ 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 ਜਿਹੜਾ ਹਾਂ
ਹਾਂ, ਜਦੋਂ ਬੰਦਾ ਆਪਦੇ ਹਿਸਾਬ ਨਾਲ ਚੱਲਦਾ ਨਾ, ਬੰਦਾ ਪਸ਼ੂ ਦੇ ਹਿਸਾਬ ਨਾਲ ਚੱਲਦਾ, ਉਹ ਵਧੀਆ ਰਹਿੰਦਾ।
ਹਾਂ ਜਿਹੜੀ ਹੁਣ ਮੰਨ ਲਓ ਬਜਰੀ ਵਾਲਾ ਫਰਸ਼ ਸੀਗਾ, ਉਹ 'ਤੇ ਅਸੀਂ ਚੰਗੀ ਮਹਿ ਲੈ ਕੇ ਤੇ ਉਹਦੇ ਨਾ ਦੋਨੇ ਸਾਈਡਾਂ ਗੋਡਿਆਂ ਤੇ ਦੋਨਾਂ ਪਾਸੇ ਜ਼ਖਮ ਹੋ ਗਏ।
ਹਾਂਜੀ, ਉਹ ਜ਼ਖਮ ਹੋ ਗਏ।
ਉਹ ਮੈਂ ਇੱਥੇ ਲਿਆ ਕੇ ਇੱਕ ਸਾਲ ਰੱਖੀ ਤੇ ਇੱਥੇ ਆ ਕੇ ਵਧੀਆ ਸਹੀ ਹੋ ਗਈ, ਵਧੀਆ ਸਹੀ ਹੋ ਗਈ।
ਵਧੀਆ ਵਧੀਆ ਹੋ ਗਈ, ਸਹੀ ਹੋ ਗਈ, ਬਿਲਕੁਲ ਜੀ, ਬਿਲਕੁਲ ਬਾਈ।
ਹਾਂ, ਇੱਥੇ ਆਪਣੀ ਕਿਸੇ ਮਹਿ ਦੇ ਦੇਖ ਲਓ, ਕਿਸੇ ਦੇ ਕੋਈ ਜ਼ਖਮ ਨਹੀਂ ਹੈਗਾ, ਕੋਈ ਮਹਿ ਦੇ ਮਤਲਬ ਸੰਗ ਨਹੀਂ ਘਸਾਉਂਦੀ ਹੈਗੀ, ਵੀ ਕਹਿ ਸਕਦੇ ਆਪਾਂ ਤੇ ਪੱਕੇ ਦੇ ਵਿੱਚ ਹੈ ਮਈਆਂ।
ਹਾਂਜੀ, ਬਿਲਕੁਲ। ਤੇ ਜੇ ਹੁਣ ਆਪਾਂ ਕਹੀਏ ਵੀ ਹੁਣ ਮੇਨ ਗੱਲ ਤੇ ਆਈਏ, ਜਿਹੜਾ ਫਾਰਮ ਹੈ ਵੀ ਕੱਚੇ ਵਰਗਾ ਹੈ ਨਹੀਂ ਨਜ਼ਾਰਾ, ਹਨਾ, ਤੇ ਬਾਕੀ ਬੰਦਾ ਆਪਦੇ ਹਿਸਾਬ ਨਾਲ ਹੈਂਡਲ ਕਰ ਸਕਦਾ, ਹਨਾ।
ਹਾਂਜੀ ਹਾਂਜੀ, ਹੈਂਡਲ ਕਰ ਸਕਦਾ। ਹਾਂਜੀ
ਤੇ ਬਾਕੀ ਬਾਈ ਜੇ ਆਪਾਂ ਗੱਲ ਕਰੀਏ, ਚੱਲ ਤੁਸੀਂ ਦੱਸਿਆ ਵੀ ਦੋ ਕੁਇੰਟਲ ਦੁੱਧ ਹੈ, ਸੱਤਰ ਪਝੱਤਰ ਰੁਪਏ ਪੈਂਦਾ, ਯਾਨੀ ਕਿ ਤੁਹਾਡਾ ਚੌਦਾਂ ਤੋਂ ਪੰਦਰਾਂ ਹਜ਼ਾਰ ਦਾ ਦੁੱਧ ਜਿਹੜਾ ਸੇਲ ਹੁੰਦਾ, ਠੀਕ ਹੈ, ਜਿਹੜਾ ਡੇਲੀ ਦਾ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਦਾ ਜਿਹੜਾ ਦੁੱਧ ਸੇਲ ਹੋ ਜਾਂਦਾ, ਹਨਾ ਸ਼ਹਿਰ 'ਚ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਤੇ ਇਹਦੇ ਵਿੱਚ ਜਿਵੇਂ ਨਵੇਂ ਭਰਾ ਵੀ ਦੇਖਦੇ ਆ, ਇਹਦੇ ਵਿੱਚ ਜਿਹੜਾ ਮੇਨਟੇਨ ਕਰਨ ਵਾਸਤੇ ਆ ਵੀ ਸਣੇ ਲੇਬਰ ਦਿਨ ਦੀ, ਸਣੇ ਕੋਈ ਡਾਕਟਰ ਆਵੇ, ਭਾਵੇਂ ਕੋਈ ਮੱਝਾਂ ਨੂੰ ਚੀਜ਼ ਪਾ ਕੇ, ਜਿਹੜਾ ਖਰਚਾ ਕਿੰਨਾ ਆਪਣਾ ਫਾਰਮ ਦਾ?
ਹਾਂਜੀ ਹਾਂਜੀ।
ਖਰਚਾ ਤਾਂ ਜੀ ਤੁਸੀਂ ਦੇਖੋ ਵੀ ਜੇ ਤਾਂ ਹੁਣ ਨਾਲ ਬੱਚੇ ਬੁੱਚੇ ਸੰਭਾਲਣੇ ਆ, ਫਿਰ ਤਾਂ ਕੋਈ ਇਹਦੇ ਇਹਦੇ 'ਚ ਬਾਹਲੀ ਮੋਟੀ ਕਮਾਈ ਤਾਂ ਨਹੀਂ ਆਪਾਂ ਕਹਿ ਕਰ ਸਕਦੇ ਵੀ ਜਿਵੇਂ ਹੁਣ ਆਪਾਂ ਵਿੱਚ ਵੀਡੀਓ ਤੇ ਲੋਕ ਕਹੀ ਜਾਂਦੇ ਆ ਵੀ ਤੀਹ ਮਹੀਆਂ ਜੀ ਤਿੰਨ ਲੱਖ ਬਚਦਾ ਜੀ, ਢਾਈ ਲੱਖ ਬਚਦਾ, ਉਹ ਤਾਂ ਹੈਗਾ ਗਲਤ ਗੱਲ।
ਹਾਂ, ਸਾਰੇ ਹੀ ਸਾਰੇ ਹਾਂ, ਦੁੱਧ ਦੇ ਵਿੱਚ। ਹਾਂ ਹਾਂ, ਗਲਤ ਗੱਲ।
ਇਹਦੇ ਵਿੱਚ ਪੰਜ ਛੇ ਸਾਲ ਤੁਹਾਨੂੰ ਪੈਸੇ ਪਾਉਣੇ ਹੀ ਪੈਂਦੇ ਆ। ਪੰਜ ਛੇ ਸਾਲਾਂ ਬਾਅਦ ਤੁਹਾਨੂੰ ਜਦੋਂ ਤੁਹਾਡੇ ਆਪ ਦੇ ਬੱਚੇ ਤਿਆਰ ਹੋ ਕੇ ਦੁਬਾਰੇ ਸੂਣਗੀਆਂ ਮਈਆਂ, ਕਮਾਈ ਹੋਣ ਲੱਗ ਜੂਗੀ।
ਹਾਂ, ਉਦੋਂ ਰਲੀ ਜਾਂਦੇ।
ਹਾਂ, ਜੇ ਹੁਣ ਨਵੇਂ ਬੰਦੇ ਪੰਗਾ ਲੈ ਲੈਂਦੇ ਆ ਦੇਖ ਕੇ ਵੀਡੀਓ, ਵੀ ਹੁਣ ਦਸ ਮਈਆਂ ਲੈ ਕੇ ਹਰੇਕ ਬੰਦੇ ਸੋਚਦਾ ਦੁੱਧ ਤੇ ਬੰਨ ਲਓ, ਉਹਦੇ ਪੱਲੇ ਕੁਛ ਨਹੀਂ ਪੈਂਦਾ।
ਹਾਂ, ਉਦੋਂ ਕਮਾਈ ਹੈ। ਹੂੰ, ਉਹ ਹੌਲੀ ਹੌਲੀ ਸੈੱਟ ਹੁੰਦਾ। ਉਹੀ ਲੱਗਦਾ ਵੀ ਫਾਰਮ ਨੂੰ ਕਾਮਯਾਬ ਜੇ ਹੁਣ ਨੂੰ ਤਿੰਨ ਤੋਂ ਪੰਜ ਛੇ ਲੱਗਦੇ ਆ।
ਹਾਂ ਹਾਂ ਜਦੋਂ ਹਾਂ ਹਾਂ ਪੰਜ ਛੇ ਸਾਲ ਜੇ ਤੁਸੀਂ, ਹਾਂ ਪੰਜ ਸਾਲਾਂ ਤੋਂ ਘੱਟ ਬੰਦਾ ਕਾਮਯਾਬ ਨਹੀਂ ਹੁੰਦਾ। ਜੇ ਤੁਹਾਡੇ ਕੋਲੇ ਪੈਸੇ ਪੰਜ ਸਾਲਾਂ ਦੇ ਲਾਉਣ ਵਾਸਤੇ ਹੈਗੇ ਆ ਤਾਂ ਫੇਰ ਤੁਸੀਂ ਪੰਗਾ ਲਓ।
ਲੱਗਦਾ ਨਹੀਂ ਬਾਈ, ਹੈਗੇ ਆ। ਨਾਲ ਦੀ ਨਾਲ ਪਸ਼ੂਆਂ ਦੇ ਪਸ਼ੂ ਬਣੀ ਜਾਂਦੇ ਹਨ।
ਹਾਂ ਹਾਂ ਹਾਂ, ਕਿਉਂਕਿ ਜੇ ਹੁਣ ਦਸ ਮਈਆਂ ਦਾ ਤੁਸੀਂ ਦੁੱਧ ਇੱਕ ਵਾਰੀ ਕਰ ਲਿਆ ਤਾਂ ਉਹਨਾਂ ਨੇ ਗਰਮੀ ਸਰਦੀ ਆ ਕੇ ਉਹਨਾਂ ਨੂੰ ਦੁੱਧੋਂ ਵੀ ਟੁੱਟਣਾ ਹੈ, ਤੁਸੀਂ ਹਾਂ ਹਾਂ ਹਾਂਜੀ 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 ਹਾਂ, ਪਰ ਇਹ ਗੱਲ ਹੈਗੀ ਹੈ ਵੀ ਲੋਕਾਂ ਦੇ ਨੌਕਰੀ ਕਰਨ ਨੂੰ ਕੰਮ ਠੀਕ ਹੈ, ਵੀ ਵਾਹਨ ਠੇਕੇ ਤੇ ਲੈਣ ਨੂੰ ਜਾਂ ਕਿਸੇ ਦੇ ਤੁਸੀਂ ਨੌਕਰੀ ਕਰਦੇ ਹੋ, ਅਸੀਂ ਤਾਂ ਨੌਕਰੀ ਕਵਾਂਗੇ, ਅਸੀਂ ਪ੍ਰਾਈਵੇਟ ਨੌਕਰੀ ਕਰੀ ਹੈ, ਵੀ ਉਹਦੇ ਨਾਲ ਠੀਕ ਹੈ ਕੰਮ।
ਹੂੰ, ਹਾਂ, ਤੇ ਆਪਣੇ ਵੈਸੇ ਵੀ ਚਲੋ ਉਹੀ ਅਲਟੀਮੇਟ ਆਪਾਂ ਜਿਵੇਂ ਤੁਸੀਂ ਕਟਰੂਆਂ ਦੀ ਸਮਾਈ ਵੀ ਬਹੁਤ ਸੋਹਣੀ ਆ, ਦਾਣਾ ਚੰਗਾ ਪਾਉਣੇ ਆ, ਸਾਰੇ ਪਸ਼ੂਆਂ ਦੀ ਸਮਾਈ ਸੋਹਣੀ ਆ ਨਾ, ਜਿਵੇਂ ਜਿੰਨੀ ਕੁ ਲੋੜ ਹੈ ਤਾਂ ਠੀਕ ਹੈ। ਓਕੇ, ਤੁਸੀਂ ਅੱਠ ਕਰ ਦਿੰਦੇ ਆ ਸੱਤ ਅੱਠ ਹਜ਼ਾਰ ਖਰਚਾ ਫਿਰ, ਜਿਵੇਂ ਦੋ ਢਾਈ ਕੁਆਂਟਲ ਫੀਡ
ਕਾਹਦਾ ਜੀ? ਸਾਡੇ ਕੋਲੇ ਹਾਂ ਮੰਨ ਲਓ ਤੁਸੀਂ ਐਂ ਲਾ ਲਓ ਵੀ ਅੱਠ ਹਜ਼ਾਰ ਦੀ ਤਾਂ ਫੀਡ ਹੀ ਪੈ ਜਾਂਦੀ ਹੈ।
ਅੱਠ ਹਜ਼ਾਰ ਦੀ ਫੀਡ ਪੈ ਜਾਂਦੀ ਹੈ ਨਾ, ਤੇ ਹਜ਼ਾਰ ਕੁ ਮੰਨ ਲਾ ਬੰਦਿਆਂ ਦੇ ਵਿੱਚ ਪਾ ਲਾ ਹਨਾ, ਖਰਚੇ ਪਾਣੀ ਰੋਟੀ ਪਾਣੀ
ਹਾਂਜੀ ਹਾਂਜੀ। ਸੋ ਬੰਦੇ ਵੀ ਐਂ ਲਾ ਲਓ ਤੁਸੀਂ ਵੀ ਦੋ ਹਜ਼ਾਰ 'ਚ ਹੀ ਪੈ ਜਾਂਦੇ ਬੰਦੇ।
ਦੋ ਹਜ਼ਾਰ ਦੀ ਪੈ ਹਾਂ ਖਰਚੇ।
ਹਾਂ, ਚੌਦਾਂ ਹਜ਼ਾਰ ਰੁਪਈਆ ਤਨਖਾਹ ਲੈਂਦੇ ਆ, ਤੇਰਾਂ ਚੌਦਾਂ ਹਜ਼ਾਰ।
ਠੀਕ ਹੈ ਠੀਕ ਹੈ।
ਹਾਂ, ਤੇ ਬਾਕੀ ਹਾਂ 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 ਹੈ ਸਾਡੇ ਕੋਲ ਸਾਰਾ ਮੁੱਲ।
ਉਹੀ ਪੰਦਰਾਂ ਦੇ ਹਿਸਾਬ ਨਾਲ ਉਹੀ ਹਜ਼ਾਰ ਦੇ ਬੰਦੇ ਪੈ ਗਏ, ਅੱਠ ਨੌ ਹੋ ਗਿਆ, ਤੇ ਹਜ਼ਾਰ ਰੁਪਈਆ ਤੁਸੀਂ ਆਪ ਦਾ ਵੀ ਰੱਖੋ, ਮੇਨਟੇਨ ਦਾ, ਤੇਲ ਪਾਣੀ ਸਾਰਾ।
ਹਾਂ ਹਾਂ, ਜਿਵੇਂ ਹਾਂ ਹਰਾ ਲਾ ਲਓ, ਤੇ ਦੂਜੀ ਗੱਲ ਹੈ ਹੁਣ ਗੋਹੇ ਦਾ ਨਹੀਂ ਕੁਛ ਬਚਦਾ।
ਹੂੰ, ਬਸ ਉਹੀ ਉਤਲਦਾ ਬਾਈ।
ਹਾਂ ਹਾਂ ਹਾਂ
ਜੇ ਇੰਨੇ ਤੀਹ ਪਸ਼ੂਆਂ ਦੇ ਵਿੱਚ ਉਹੀ ਗੱਲ ਹੈ ਤੁਹਾਡੇ ਲਈ ਵੀ ਜਿਹੜਾ ਤਿੰਨ ਚਾਰ ਲੱਖ ਵਾਲਾ ਉਹ ਗੱਪ ਮਾਰੀ ਜਾਂਦਾ। ਜੇ ਹੁਣ ਤੀਹ ਪਸ਼ੂ ਆ, ਤੀਹਾਂ ਦੇ ਵਿੱਚੋਂ ਹੁਣ ਮੰਨ ਲਾ ਵੀ ਉਹੀ ਖਰਚੇ ਨੂੰ ਆਪਣੇ ਕੋਲੇ ਲੱਖ ਸਵਾ ਲੱਖ ਬਚਦਾ, ਜੇ ਚਾਰ ਪੰਜ ਲੱਖ ਦਾ ਦੁੱਧ ਪਾਉਣੇ ਆ, ਦੁੱਧ ਤੁਹਾਡਾ ਉਸ ਹਿਸਾਬ ਨਾਲ ਪੈਂਦਾ ਸਾਢੇ ਚਾਰ ਦਾ, ਸਾਢੇ ਚਾਰ ਤੋਂ ਜਿਹੜੀ ਤੁਹਾਡੀ ਆਮਦਨ ਹੈ, ਜਿਹੜੇ ਹਿਸਾਬ ਦੇ ਨਾਲ ਆਪਾਂ ਚੱਲ ਖਰਚਾ ਆਪਾਂ ਪੰਜ ਸੌ ਵੱਧ ਹੀ ਪਾ ਲਿਆ, ਉਸ ਹਿਸਾਬ ਦੇ ਨਾਲ ਜਾਣੀ ਕਿ ਵੀ ਜਿਹੜੀ ਆਮਦਨ ਆ ਤੁਹਾਡੀ ਇੱਕ ਲੱਖ ਵੀਹ ਕੁ ਬਚਦੀ ਹੈ, ਤੇ ਸਾਢੇ ਚਾਰ ਦੇ ਵਿੱਚੋਂ ਐ ਮੰਨ ਲਓ ਇੱਕ ਵੀਹ ਬਚਾਇਆ ਤੇ ਦੂਜਾ ਤਿੰਨ ਕਿੰਨਾ ਹੋ ਗਿਆ?
ਹਾਂ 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 ਹਾਂਜੀ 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 ਹਾਂ, ਤਿੰਨ ਸਵਾ ਤਿੰਨ ਲੱਖ ਰੁਪਇਆ ਖਰਚਾ ਹੈ।
ਹਾਂ, ਉਹ ਖਰਚਾ ਹੀ ਹੋ ਗਿਆ ਪੌਣੇ ਤਿੰਨ ਲੱਖ ਰੁਪਈਆ ਹਨਾ ਜੀ।
ਹਾਂਜੀ ਹਾਂ ਹਾਂ ਹਾਂ, ਲੱਖ ਰੁਪਇਆ ਵੀ ਹੁਣ ਕਹਿਣ ਨੂੰ ਹੈ ਜੀ ਮੇਰੇ ਹਿਸਾਬ ਨਾਲ, ਜੇ ਆਪਾਂ ਸਾਰਾ ਦੇਖਦੇ ਹਾਂ ਤਾਂ ਹਾਂ ਬਿੱਲ ਵੀ ਰਹਿ ਗਿਆ ਬਿਜਲੀ ਦਾ, ਬਹੁਤ ਖਰਚੇ ਪੈ ਜਾਂਦੇ ਆ।
ਹਾਂ, ਉਹ ਬਿੱਲ ਵੀ ਰਹਿ ਗਿਆ ਜੀ
ਕੋਈ ਐਡੀ ਬਾਹਲੀ ਕਮਾਈ ਨਾਲ ਹੀ ਸੌਦਾ ਨਹੀਂ ਹੈਗਾ, ਪਰ ਹਾਂ ਇੰਨਾ ਜ਼ਰੂਰ ਹੈ ਵੀ ਨੌਕਰੀ ਨਾਲੋਂ ਚੰਗਾ, ਉਹ ਧੱਕੇ ਖਾਣ ਨਾਲੋਂ ਚੰਗਾ।
ਪੈਂਦੇ ਆ। ਉਹ ਵੀ ਧੱਕੇ ਖਾਣ ਨੂੰ ਵੀਹ ਪੰਜਾਹ ਹਜ਼ਾਰ ਦੁੱਧ ਚੋਂ ਬਚੀ ਜਾਂਦਾ, ਨਾਲ ਬਰੀਡਿੰਗ ਕਰੀ ਜਾਂਦੇ ਆ।
ਹਾਂਜੀ ਹਾਂ, ਬਰੀਡਿੰਗ ਕਰੀ ਜਾਂਦੇ ਆ, ਨਾਲੇ ਸ਼ੌਂਕ ਜਿਹਾ ਹੋਈ ਜਾਂਦਾ ਆਪਦਾ, ਵਾਂ ਬੱਚਿਆਂ ਦੇ ਭਵਿੱਖ ਬਾਰੇ ਸੋਚੀ ਜਾਂਦੇ ਵੀ ਜਵਾਕ ਉੱਠਣਗੇ ਟਾਈਮ ਨਾਲ, ਜੇ ਆਪਣੇ ਘਰੇ ਕੰਮ ਆ ਤਾਂ ਬੱਚਾ ਟਾਈਮ ਨਾਲ ਉੱਠ ਖੜਦਾ, ਟਾਈਮ ਨਾਲ ਕੰਮ ਕਰੀ ਜਾਂਦਾ, ਇਹ ਵੀ ਜ਼ਰੂਰੀ ਆ।
ਹੁਣ ਜਿਵੇਂ ਇਹ ਮੈਂ ਵੀ ਨੋਟ ਕੀਤੀ ਆ ਬਾਈ ਵੀ ਜਿਹੜਾ ਇਹਦੇ ਦੁੱਧ ਦੇ ਨਾਲ ਆਪਾਂ ਘਰ-ਬਾਰ ਚਲਾਈ ਜਾਂਦੇ ਆ ਵਧੀਆ, ਕਿਤੇ ਚਾਲੀ ਹਜ਼ਾਰ ਬਚ ਗਿਆ, ਕਿਤੇ ਲੱਖ ਵੀ ਬਚ ਗਿਆ, ਕਿਤੇ ਵੀਹ ਵੀ ਰਹਿ ਜਾਂਦਾ, ਕਈ ਵਾਰੀ ਬਰੋਬਰ ਵੀ ਹੋ ਜਾਂਦਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਪਰ ਜਿਹੜੀ ਅਸਲੀ ਕਮਾਈ ਆ, ਜਿਵੇਂ ਭਾਉਂਦੀ ਤੁਹਾਡੇ ਕੋਲੇ ਅੱਜ ਕੱਟੇ ਆ, ਜੇ ਤੁਸੀਂ ਅੱਜ ਇਹ ਪਲੀ ਜਾਂਦੇ ਆ, ਇਹਨਾਂ ਦੇ ਮਗਰ ਆਹ ਸੂਏ ਦੇ ਹੋ ਜਾਣਗੇ, ਉਦੋਂ ਬਾਅਦ ਸੂਏ ਦੇ ਹੋ ਜਾਣਗੇ।
ਹਾਂਜੀ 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 ਹਾਂਜੀ
ਇੱਕ ਵਾਰੀ ਉਹੀ ਗੱਲ ਤੁਹਾਡੇ ਤੇ ਤਿੰਨ ਚਾਰ ਸਾਲ ਲੱਗ ਗਏ ਇਹਨੂੰ ਫਾਰਮ ਨੂੰ, ਉਦੋਂ ਬਾਅਦ ਬੰਦੇ ਦੀ ਚੌਥੇ ਸਾਲ ਇੱਕ ਚੈਨ ਬਣ ਜਾਂਦੀ ਹੈ।
ਹਾਂਜੀ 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 ਹਾਂਜੀ
ਜੇ ਵੀਹ ਪਸ਼ੂ ਸਮਾਉਂਦਾ ਭਾਵੇਂ ਦੀ ਨਾਲ ਉਹ ਤੁਹਾਡੇ ਵਾਂਗੂ ਕੱਟੇ ਵੀ ਪਾਲਦੇ ਆ, ਪਰ ਤਿੰਨ ਸਾਲਾਂ ਬਾਅਦ ਉਹ ਜਦੋਂ ਕੱਟਾ ਵੇਚਣਾ, ਭਾਵੇਂ ਝੋਟੀ ਵੇਚਣੀ ਆ ਸੂਣ ਤੋਂ ਬਾਅਦ, ਤਾਂ ਉਹ ਜੇ ਦਸ ਬੱਚੇ ਵੀ ਪਾਲੀ ਜਾਂਦਾ, ਵੀਹ ਮੈਸਾਂ ਸਮਾਉਂਦਾ, ਪੰਦਰਾਂ ਬੱਚੇ ਪਾਲਦੇ ਆ, ਉਹ ਯਕੀਨਨੀ ਫਿਰ ਹਰ ਸਾਲ ਜਿਹੜੇ ਬੱਚਿਆਂ ਦੀ ਪ੍ਰੋਫਿਟ ਉਹਨੂੰ ਪੰਦਰਾਂ ਵੀਹ ਲੱਖ ਰੁਪਈਆ ਉਹ ਉਹਨੂੰ ਆਉਣ ਲੱਗ ਜਾਂਦਾ,
ਹਾਂਜੀ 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 ਹੋ ਜਾਂਦੀ ਹੋ ਜਾਂਦੀ ਹਾਂ, ਢਾਈ ਤਿੰਨ ਲੱਖ ਦਾ ਬੱਚਾ ਕੱਟਾ ਵੇਚ ਲਓ ਚਾਹੇ ਕੱਟੀ, ਲੱਖ ਰੁਪਏ ਦੀ ਵਿਕੀ ਜਾਂਦੀ ਹੈ, ਵਿਕ ਜਾਂਦੀ ਹੈ ਜੇ ਆਪਾਂ ਉਹਦੀ ਕੇਅਰ ਕਰਾਂਗੇ ਤਾਂ।
ਲੱਖ ਦੀ ਵਿਕ ਜਾਂਦੀ ਹੈ। ਬਿਲਕੁਲ ਜੀ ਬਿਲਕੁਲ, ਕੇਅਰ ਕੇਅਰ ਕਰਾਂਗੇ ਬਿਲਕੁਲ।
ਬਾਕੀ ਥੋੜ੍ਹਾ ਜਿਹਾ ਹੁਣ ਜਿਹੜੀਆਂ ਅਸੀਂ ਹੁਣ ਇਹ ਹੋ ਜਾਂਦਾ ਜਦੋਂ ਪੇਮੈਂਟ ਦੀ ਕਮੀ ਕੁਮੀ ਹੋ ਜਾਂਦੀ ਹੈ, ਬੰਦਾ ਵੇਚ ਪੈਂਦਾ। ਪਿਛਲੀ ਵਾਰ ਅਸੀਂ ਕੱਟੀਆਂ ਵੇਚੀਆਂ, ਉਹ ਕੱਟੀਆਂ ਹੁਣ ਗੱਭਣਾਂ ਤਕਰੀਬਨ ਸਾਰੀਆਂ ਡੇਢ ਡੇਢ ਸਾਲ ਦੀਆਂ, ਵੀ ਮੰਨ ਲਓ ਦਸ ਦਸ ਮਹੀਨਿਆਂ ਦੀ ਆਪਣੇ ਕੋਲੋਂ ਲੈ ਗਏ ਬੰਦੇ, ਕੋਈ ਸਾਲ ਦੀ ਲੈ ਗਏ, ਉਹ ਛੇ ਮਹੀਨੇ ਬਾਅਦ ਜਾ ਕੇ ਅਗਲਿਆਂ ਕੋਲ ਗੱਭਣਾ।
ਓਕੇ, ਠੀਕ ਹੈ। ਹਾਂ, ਗੱਭਣ ਹੋ ਜਾਂਦੀ ਹੈ। ਤੇ ਜੇ ਉਹ ਨਾ ਵੇਚਦੇ ਫਿਰ ਤੁਹਾਡੀ ਚੈਨ ਬਣ ਜਾਣੀ ਸੀ ਐਤਕੀ।
ਹਾਂ, ਤੇ ਇਹ ਗੱਲ ਫੇਰ ਚੈਨ ਬਣ ਜਾਣੀ ਸੀ।
ਜਿਵੇਂ ਆਹ ਛੋਟੇ ਹੋ ਗਏ, ਸਾਲ ਦੇ ਅੰਦਰ ਵਾਲੇ ਹੋ ਗਏ, ਉਹ ਗੱਭਣ ਵਾਲੀਆਂ ਹੋ ਗਈਆਂ, ਤੇ ਜਦੋਂ ਨੂੰ ਆਹ ਨਵੇਂ ਬੱਚੇ ਹੋਣਗੇ ਉਹ ਸੂਣ ਵਾਲੀਆਂ ਹੋ ਜਾਣਗੀਆਂ, ਉਹ ਵਿਕਣ ਲੱਗ ਜਾਣਗੀਆਂ ਮਗਰਲੇ।
ਹਾਂਜੀ ਹਾਂਜੀ, ਉਹ ਗੱਭਣ ਵਾਲੀਆਂ ਹੋ ਜਾਂਦੀਆਂ। ਹਾਂ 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 ਹਾਂ, ਉਹ ਵਿਕਣ ਲੱਗ ਜਾਣੀ। ਪਿੰਡ ਦੇ ਵਿੱਚ ਇਹ ਐਡਜਸਟਮੈਂਟ ਹੋ ਜਾਂਦੀ ਹੈ, ਸ਼ਹਿਰ 'ਚ ਕਰਨੀ ਔਖੀ ਹੈ ਥੋੜ੍ਹੀ ਜਿਹੀ।
ਸ਼ਹਿਰ ਚ ਔਖੀ ਹੈ ਕਰਨੀ। ਹਾਂ ਬਾਈ, ਕਿਉਂਕਿ ਹਰ ਚੀਜ਼ ਮੁੱਲ ਹੈ।
ਵੱਡੀ ਗੱਲ, ਹਾਂ, ਸਭ ਤੋਂ ਵੱਡੀ ਗੱਲ ਤਾਂ ਮੈਂ ਤਾਂ ਇਹੀ ਸਮਝਦਾ ਵੀ ਜਿਹਦੇ ਗਵਾ ਲਏ ਤਾਂ ਉਹਨੂੰ ਰੱਖਣੇ ਬਹੁਤ ਔਖੇ ਹੋ ਜਾਣਗੇ ਇਹ। ਜਿਹਨੇ ਰੱਖ ਲਏ ਮਿਲਣੀਆਂ ਵੀ ਨਹੀਂ ਹੈਗੀਆਂ, ਜਿਹਦਾ ਹੁਣ ਪਰਿਵਾਰ ਹੀ ਉੱਠਣੋਂ ਹਟ ਗਿਆ ਟਾਈਮ ਨਾਲ।
ਹਾਂ ਬਈ, ਹੁਣ ਮਿਲਦੀਆਂ ਨਹੀਂ ਆ।
ਜਦੋਂ ਮਈਆਂ ਨਹੀਂ ਹੋਣੀਆਂ ਘਰੇ ਤਾਂ ਉਹ ਪਰਿਵਾਰ ਉੱਠਦਾ ਹੀ ਸੱਤ ਅੱਠ ਵਜੇ ਹੈ, ਤੇ ਉਹ ਕਿਸੇ ਲੋਟ ਕੋੜ ਕੱਢੇ ਹੀ ਨਹੀਂ ਜਾਣਾ ਘਰੋਂ ਹੈ।
ਬਿਲਕੁਲ ਬਿਲਕੁਲ ਬਾਈ, ਉਹ ਵੀ ਉਹ ਵੀ ਖਤਮ ਹੈ, ਕੋੜ ਨਹੀਂ ਕੱਢਿਆ ਜਾਣਾ।
ਜਦੋਂ ਜਿਹੜੇ ਗਾਹਾਂ ਨਵੇਂ ਵਿਆਹ ਕੇ ਲਿਆਵਾਂਗੇ ਜਾਂ ਹੋਰ ਹੋਊਗਾ ਵੀ ਉਹ ਜਦੋਂ ਆਪਾਂ ਹੀ ਅੱਠ ਵਜੇ ਉੱਠਦੇ ਹਾਂ ਤਾਂ ਜਿਹੜੀ ਨਵੀਂ ਵਿਆਹ ਕੇ ਲਿਆਵਾਂਗੇ ਉਹ ਕਿੱਥੋਂ ਚਾਰ ਵਜੇ ਉੱਠ ਖੜੂਗੀ ਕਿ ਨਹੀਂ?
ਬਾਕੀ ਮੈਂ ਤਾਂ ਨਵਿਆਂ ਨੂੰ ਵੀ ਐਂ ਕਹਿਣਾ ਹੁੰਦਾ ਵੀ ਜਿਹੜਾ ਦੋ ਬਿਲਕੁਲ ਬਾਈ, ਹੁਣ ਵੀ ਮੈਨੂੰ ਐ ਹੁੰਦਾ ਨਾ ਵੀ ਦੋ ਤਿੰਨ ਵੀ ਆਪਾਂ ਉਹ ਕਰਿਆ ਕਰੀਏ ਵੀ ਬੰਦਿਆਂ ਨੂੰ।
ਸਭ ਤੋਂ ਵੱਡਾ ਕੰਮ ਇਹ ਹੈ। ਹਾਂਜੀ
ਮੈਂ ਤਾਂ ਇਹ ਕਹਿਣਾ ਵੀ ਤੁਸੀਂ ਜਿਹੜਾ ਲੈਣਾ ਇੱਕ ਦੋ ਸਾਲਾਂ 'ਚ ਪਸ਼ੂ ਲੈ ਲਓ, ਪਸ਼ੂ ਦੀ ਇੰਨੀ ਕੁ ਕੀਮਤ ਵੱਧ ਜਾਣੀ ਹੈ।
ਹਾਂਜੀ,
ਜਿਹੜੀ ਮੱਝ ਹੈ ਸੱਚੀ ਮੁੱਚੀ ਬਲੈਕ ਸਿਉਣਾ ਹੈ, ਠੀਕ ਹੈ, ਬਲੈਕ ਗੋਲਡ ਕਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ। ਮੱਝ ਦਾ ਹੁਣ ਵੀ ਤੁਸੀਂ ਦੇਖ ਲਓ ਮੰਮੂ ਨਾਮ ਵੀ ਤੁਸੀਂ ਦੇਖ ਲਓ ਮੰਮੂ ਨਾਮ, ਜਿਹੜੀ ਮੱਝ ਚੌਦਾਂ ਪੰਦਰਾਂ ਦੀ ਲੈਣੀ ਹੈ ਡੇਢ ਲੱਖ ਦੇ ਲਗਭਗ ਸਟਾਰਟ ਹੁੰਦੀ ਹੈ।
ਆ ਬਾਈ ਜੀ ਖੜੇ ਆ ਆਪਣੇ ਕੋਲੇ, ਆ ਆਪਣੇ ਕੋਲੇ ਬਾਈ ਜੀ ਖੜੇ ਆ, ਤੁਸੀਂ ਇਹਨਾਂ ਦੇ ਮੂੰਹੋਂ ਪੁੱਛ ਲਓ ਵੀ ਕੀ ਭਾਅ ਮਈਆਂ ਲੈ ਕੇ ਗਏ ਆ, ਤੇ ਉਹ ਮਈਆਂ ਜਿਹੜੀਆਂ ਦੋ ਸਾਲ ਪਹਿਲਾਂ ਤਿੰਨ ਸਾਲ ਪਹਿਲਾਂ ਮੈਥੋਂ ਲੈ ਕੇ ਗਏ ਆ, ਜਮਾਂ ਅਣਜਾਣ ਸੀ ਇਹ।
ਚੰਗੀ ਮੱਝ ਦੋ ਢਾਈ ਲੱਖ ਰੁਪਏ ਦੀ ਆਉਂਦੀ ਹੈ। ਹਾਂਜੀ। ਹੂੰ ਹੂੰ
ਤੇ ਅੱਜ ਜੇ ਤੁਸੀਂ ਕਹਿ ਲਓ ਵੀ ਇਹਨਾਂ ਕੋਲੇ ਕਿੰਨੀ ਵੀ ਕੀਮਤ ਦੀਆਂ ਮਈਆਂ, ਤੁਸੀਂ ਇਹਨਾਂ ਨੂੰ ਆਪ ਹੀ ਪੁੱਛ ਲਓ, ਪੁੱਛੋ ਕਰੋ ਗੱਲ।
ਹੂੰ ਹਾਂਜੀ ਬਾਈ, ਕਿਵੇਂ ਬਈ ਮੱਝਾਂ ਤੋਂ ਆਪਾਂ ਵੀ ਬਰੀਡਿੰਗ ਕੀਤੀ ਫਿਰ?
ਹਾਂਜੀ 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 ਬਾਈ ਜੀ ਤੋਂ ਕੀਤੀ ਚੌਕੀ ਜੀ।
ਅੱਛਾ, ਕਿਹੜਾ ਪਿੰਡ ਹੈ ਜੀ ਆਪਣਾ? ਠੀਕ ਹੈ, ਉੱਥੇ ਫਾਰਮ ਆ ਆਪਣਾ, ਕਿੰਨੇ ਪਸ਼ੂ ਨੇ?
ਇੱਥੇ ਮੌੜ ਹੀ ਰੱਖੀਆਂ ਹੋਈਆਂ,
ਇੱਥੇ ਮੌੜ ਵੀ ਆ ਪਿੰਡ ਵੀ।
ਅੱਛਾ, ਮੌੜ ਵੀ ਰੱਖਿਆ ਪਿੰਡ ਵੀ,
ਘਰੇ ਵੀ ਆ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਉਹਨਾਂ ਤੋਂ ਫਿਰ ਬਰੀਡਿੰਗ ਕੀਤੀ ਤੇ ਫਿਰ ਮੱਝਾਂ ਫਿਰ ਦੁੱਧ ਪਾਣੀ ਨੂੰ ਕਿਵੇਂ ਰਹੀਆਂ?
ਹਾਂਜੀ, ਬਹੁਤ ਵਧੀਆ ਬਾਈ ਜੀ,
ਨਜ਼ਾਰਾ ਦਿੱਤਾ।
ਜਿਵੇਂ ਤੁਸੀਂ ਕਹਿਣਾ ਵੀ ਦੋ ਤਿੰਨ ਸਾਲ ਪਹਿਲਾਂ ਇੱਕ ਪੈਂਤੀ ਦੀ
ਪੂਰਾ ਮੁਖਿਆ
ਹਾਂ,
ਸਵਾ ਦੀ,
ਲੱਖ ਦੀ।
ਤੇ ਅੱਜ ਉਹ ਢਾਈ ਤਿੰਨ ਦੀ ਹੋਊ
ਹਾਂ ਹਾਂ, ਅੱਜ ਅੱਜ ਇਹਨਾਂ ਨੂੰ ਚਾਰ ਲੱਖ ਰੁਪਈਆ ਦੇਣ ਤਾਂ ਵੀ ਥੋੜਾ ਹੀ, ਸਾਰੀਆਂ ਵੀਹ ਪਲੱਸ ਵਾਲੀਆਂ ਮਈਆਂ।
ਥੋੜਾ, ਦੇਖ ਲਓ ਇਹ ਚੀਜ਼ ਆ ਬਾਈ।
ਇੱਥੇ ਇੱਕ ਇੱਕ ਪੁਆਇੰਟ ਦੀ ਲਗਾਈ ਸੀ, ਉਹ ਪੰਜ ਲਾਉਂਦਾ ਸੀ ਬਾਈ।
ਫਿਰ ਉਹੀ ਗੱਲ ਬਣ ਗਈ ਵੀ ਪਸ਼ੂ ਲੈ ਲਓ ਜੀ ਇੱਕ ਦੋ ਸਾਲਾਂ ਚ ਲੈਤੇ ਜਾਂਦੇ ਤਾਂ ਨਹੀਂ, ਇਹ ਪੰਜ ਪੰਜ ਛੇ ਛੇ ਲੱਖ ਦੀ ਜਿਵੇਂ ਪਾਕਿਸਤਾਨ 'ਚ ਨਹੀਂ ਮਿਲਦੀ ਪੰਜ ਛੇ ਲੱਖ ਰੁਪਏ ਦੀ, ਤੇ ਆਪਣੇ ਵੀ ਮੱਝ ਜਿਹੜੀ ਸਟਾਰਟਿੰਗ ਹੀ ਪੰਜ ਛੇ ਲੱਖ ਰੁਪਏ ਦੀ ਹੋਊ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ ਹੋਊਗੀ। ਹਾਂ, ਆਪਣਾ ਨੰਬਰ ਚੁਰਾਨਵੇਂ ਛੇ ਪੰਤਾਲੀ ਹੈ, ਛਿਆਸੀ ਛੇ ਚੁਤਾਲੀ,
ਤੇ ਬਾਈ ਜੀ ਨੰਬਰ ਕੀ ਹੈ ਤੁਹਾਡਾ? ਚੁਰਾਨਵੇਂ ਛੇ ਸੌ ਪੰਤਾਲੀ ਛਿਆਸੀ ਛੇ ਸੌ ਚੁਤਾਲੀ।
ਪੰਤਾਲੀ ਛਿਆਸੀ ਛੇ ਸੌ ਚੁਤਾਲੀ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਇਹ ਨੰਬਰ ਹੈ ਜੀ ਬਾਈ ਦਾ। ਤੇ ਬਾਕੀ ਜਦੋਂ ਮਰਜ਼ੀ ਕਈ ਵਾਰੀ ਕੋਈ ਆਉਣਾ ਤੁਸੀਂ ਮੌੜ, ਕੋਈ ਚੀਜ਼ ਤੁਹਾਨੂੰ ਚੰਗੀ ਵੀ ਲੱਗਦੀ ਹੈ, ਕੋਈ ਮੱਝ ਲੈਣੀ ਹੈ, ਕੋਈ ਮੱਝ ਪਾਵਾਂ ਦੀ ਕਿਤੇ ਵੇਚਣੀ ਹੈ, ਉਹਦੇ ਵਾਂਗੂ ਦੋਨਾਂ ਪਾਸੇ ਕੰਟੈਕਟ ਕਰ ਸਕਦਾ, ਲੈਣ ਤੇ ਦੇਣ ਵਾਲੇ ਵੀ।
ਵੇਚਣੀ
ਜਿਹੜੇ ਬੰਦੇ ਨੇ ਮੱਝ ਲੈਣੀ ਆ ਉਹ ਵੀ ਕੰਟੈਕਟ ਕਰੋ, ਜਿਹਨੇ ਮੱਝ ਵੇਚਣੀ ਆ ਉਹ ਵੀ ਕੰਟੈਕਟ ਕਰੋ।
ਨਵੇਂ ਬੰਦੇ ਵੀ ਜਿਹੜੇ ਹੁਣ ਕੋਈ ਜਵਾਕ ਇੰਟਰਸਟ ਰੱਖਦੇ, ਜਦੋਂ ਮਰਜ਼ੀ ਫੋਨ ਕਰ ਲੈਣ, ਜਦੋਂ ਮਰਜ਼ੀ ਆਉਣ, ਕੋਈ ਗੱਲ ਨਹੀਂ ਹੈਗੀ।
welcome ਹੈ।
ਜਿਹੜੀ ਗੱਲ ਜਿਹੜੀ ਮਰਜ਼ੀ ਪੁੱਛਣੀ ਹੈ, ਜਦੋਂ ਮਰਜ਼ੀ, ਚਾਹੇ ਅੱਧੀ ਰਾਤ ਫੋਨ ਲਾ ਕੇ ਪੁੱਛ।
ਆਪਣੇ ਵਾਲਾ ਕੰਮ ਹੀ ਆ ਬਾਈ ਦੇ, ਉਹ ਕੰਮ ਨਹੀਂ ਵੀ ਬਾਈ ਕਲੀ ਪਾਤੀ ਵੀ ਸਾਡੇ ਫਾਰਮ ਚ ਨਾ ਵੜੋ।
ਹਾਂ ਹਾਂਜੀ ਹਾਂ
ਜਿਹੜਾ ਮਰਜ਼ੀ ਬਾਈ ਕਹਿੰਦਾ ਆਵੇ, ਜਵਾਕ ਆਉਂਦਾ ਜਿਹੜਾ ਕੋਈ ਨਵਾਂ ਮੱਝਾਂ ਦੇਖੇ, ਗੱਲਬਾਤ ਪੁੱਛੇ ਵੀ ਕੋਈ ਹੈਂਡਲ ਕਰਨੀ ਇਹ ਚੀਜ਼, ਜਦੋਂ ਮਰਜ਼ੀ ਆਓ ਜਾਓ।
ਹਾਂ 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 ਹਾਂ, ਜੇ ਇੰਨੀ ਕਿ ਸਾਨੂੰ ਨੌਲੇਜ ਹੈ, ਚਾਹੇ ਅਗਲਾ ਅੱਧੀ ਰਾਤ ਅਗਲੇ ਦੇ ਘਰੇ ਪ੍ਰੋਬਲਮ ਆ, ਜਦੋਂ ਮਰਜ਼ੀ ਪੁੱਛ ਲੈ, ਕੋਈ ਦਿੱਕਤ ਨਹੀਂ।
ਹਾਂਜੀ,
ਹਰ ਟਾਈਮ ਨੰਬਰ ਖੁੱਲ੍ਹਾ ਮਿਲੂਗਾ, ਬੰਦ ਨਹੀਂ ਮਿਲਦਾ ਫਿਰ।
ਖੁੱਲਾ ਜੀ। ਤੇ ਠੀਕ ਆ ਜੀ ਬਾਈ, ਧੰਨਵਾਦ ਬਹੁਤ ਬਹੁਤ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਇੰਟਰਵਿਊ ਕਰਕੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।
ਲਾ ਦੇ ਸਾਰਿਆਂ।